Bold Voice programme ਦੇ ਵਿੱਚ ਸਾਰੇ ਸੱਜਣਾਂ ਦਾ ਸਵਾਗਤ ਤੇ ਮੈਂ ਸੁਖਨੈਬ ਸਿੰਘ ਸਿੱਧੂ। ਦੋਸਤੋ, ਹਰੇਕ ਹਫਤੇ ਤੁਹਾਨੂੰ ਵੀ ਤੇ ਮੈਨੂੰ ਵੀ ਬੇਸਬਰੀ ਦੇ ਨਾਲ ਇਸ ਪ੍ਰੋਗਰਾਮ ਦਾ ਇੰਤਜ਼ਾਰ ਰਹਿੰਦਾ, ਕਿਉਂਕਿ ਇਹਦੇ 'ਚ ਅਸੀਂ ਬਹੁਤ ਇਨਫੋਰਮੇਟਿਵ ਚੀਜ਼ਾਂ ਲੈ ਕੇ ਆਉਂਦੇ ਹਾਂ। ਯਤਨ ਹੁੰਦੇ ਨੇ ਕਿ Ranjit Singh Kuki Gill ਹੋਰਾਂ ਦਾ ਸਾਥ ਲਿਆ ਜਾਵੇ ਤੇ ਬਹੁਤ ਸਾਰੀਆਂ ਗੱਲਾਂ ਤੇ ਤੱਥ ਸਾਹਮਣੇ ਰੱਖੇ ਜਾਣ। ਅੱਜ ਫੇਰ ਗਿੱਲ ਸਾਹਿਬ ਆਪਣੇ ਨਾਲ ਸ਼ਾਮਲ ਹੈ, ਗੱਲਬਾਤ ਕਰਦੇ ਹਾਂ ਅਹਿਮ ਮੁੱਦਿਆਂ ਦੇ ਉੱਤੇ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਨੈਬ, thank you so much.
Gill Sahib, Canada ਤੋਂ ਗੱਲ ਕਰੀਏ ਕਿ ਹਾਊਸ ਆਫ ਕਾਮਨਸ ਦੇ ਵਿੱਚ ਹਰਦੀਪ ਸਿੰਘ ਨਿੱਝਰ ਨੂੰ ਚੇਤੇ ਕੀਤਾ ਗਿਆ, ਮੌਨ ਵਰਤ ਰੱਖਿਆ ਗਿਆ ਤੇ ਉਸ ਤੋਂ ਬਾਅਦ ਸਿਆਸਤ ਫਿਰ ਗਰਮ ਹੋ ਗਈ ਹੈ ਜੀ। ਕੀ ਕੈਨੇਡਾ ਤੇ ਭਾਰਤ ਦੇ ਸੰਬੰਧਾਂ ਦੇ ਵਿੱਚ ਫੇਰ ਕੋਈ ਤਲਖੀ ਵਧੂਗੀ?
ਇਹ ਬੜੀ ਹਿਸਟੋਰਿਕ ਮੂਵਮੈਂਟ ਹੋਈ ਆ ਕਿ ਹਾਊਸ ਆਫ ਕਾਮਨਸ, ਜਿਹੜੀ ਕੈਨੇਡੀਅਨ ਪਾਰਲੀਮੈਂਟ ਹੈਗੀ ਆ, ਉਹਦੇ 'ਚ ਹਰਦੀਪ ਸਿੰਘ ਨਿੱਜਰ, ਜਿਹੜੇ ਕਿ ਜਿਨ੍ਹਾਂ ਦਾ ਪਿਛਲੇ ਸਾਲ ਅਠਾਰਾਂ ਜੂਨ ਨੂੰ ਕਤਲ ਹੋਇਆ ਸੀ ਵੀਹ ਸੌ ਤੇਈ ਨੂੰ, ਉਹਨਾਂ ਦੀ ਯਾਦ ਦੇ ਵਿੱਚ ਇੱਕ ਸ਼ਰਧਾਂਜਲੀ ਵਜੋਂ ਇੱਕ minute the moment of silence Canadian parliament ਵਿੱਚ ਰੱਖਿਆ ਗਿਆ ਹੈਗਾ। ਸਾਰੇ ਮੈਂਬਰ ਪਾਰਲੀਮੈਂਟਸ ਵੱਲੋਂ, ਵਿੱਚ ਉਹਨਾਂ ਦੀ ਮਿਨਿਸਟਰੀ ਸੀਗੀ, ਵਿੱਚ ਪ੍ਰਾਈਮ ਮਿਨਿਸਟਰ ਸੀਗਾ, ਤੇ ਇੱਕ ਬਹੁਤ ਵੱਡੀ ਹਿਸਟੋਰਿਕ ਮੂਵਮੈਂਟ ਹੋਈ ਹੈ। ਪਹਿਲੀ ਵਾਰੀ ਇਸ ਤਰ੍ਹਾਂ ਦੀ ਗੱਲ ਹੋਈ ਹੈਗੀ ਆ, ਕਿਉਂਕਿ ਕਤਲ ਤਾਂ ਉਸ ਤੋਂ ਪਹਿਲੇ ਵੀ ਉੱਥੇ ਹੋਇਆ, ਰਿਪੂ ਦਮਨ ਸਿੰਘ ਮਲਕ ਦਾ ਵੀ ਕਤਲ ਹੋਇਆ ਹੈਗਾ, ਉਹ ਵੀ ਇੱਕ ਸਿਆਸੀ ਕਤਲ ਹੈਗਾ, ਉਹ ਵੀ ਪਿਛਲੇ ਸਾਲ ਵੀ ਹੋਇਆ ਸੀ ਕਤਲ ਆ, ਉਹਦੇ ਬਾਰੇ ਕੋਈ ਜ਼ਿਕਰ ਨਹੀਂ।
ਜੀ
ਪਰ ਹਰਦੀਪ ਸਿੰਘ ਨਿੱਜਰ ਦਾ ਮਾਮਲਾ ਕਿਉਂਕਿ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਆਪ ਆਪਣੇ ਲੈਵਲ ਤੇ ਉਠਾਇਆ ਹੈਗਾ। ਹੁਣ ਵੀ ਇਟਲੀ ਦੇ ਵਿੱਚ ਜਦੋਂ ਗਰੁੱਪ ਆਫ ਸੈਵਨ ਨੇਸ਼ਨਸ the meeting ਹੋਈ ਆ ਤੇ ਉੱਥੇ ਵੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਸਪੈਸ਼ਲ ਇਨਵਾਈਟੀ ਸੀਗੇ, ਤੇ ਉੱਥੇ ਵੀ Justin Trudeau prime minister Canada ਦੀ ਪ੍ਰਾਈਮ ਮਿਨਿਸਟਰ ਇੰਡੀਆ ਦੇ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਨੇ ਕਿਹਾ ਵੀ ਆਪਾਂ ਜਿਹੜੇ ਮਸਲੇ ਨੇ ਇਹ ਗੱਲਬਾਤ ਦੇ ਰਾਹੀਂ ਸੁਲਝਾਉਣੇ ਹੈਗੇ ਆ।
ਜੀ
ਪਰ ਇਹਨਾਂ ਮਸਲਿਆਂ ਦੇ ਵਿੱਚ ਅਹਿਮ ਮਸਲਾ ਜਿਹੜਾ ਹੈਗਾ ਹਰਦੀਪ ਸਿੰਘ ਨਿੱਜਰ ਦਾ ਕਤਲਕਾਂਡ ਬਾਰੇ ਹੈਗਾ, ਕਿਉਂਕਿ ਉਸ ਦਾ ਭਾਵੇਂ ਚਾਰ ਭਾਰਤੀ ਮੂਲ ਦੇ ਮੁੰਡੇ ਫੜੇ ਹੋਏ ਹੈਗੇ ਆ, ਯੰਗ ਮੁੰਡੇ ਨੇ, ਵੀਹ ਵੀਹ ਸਾਲਾਂ ਦੇ ਹੈਗੇ ਨੇ, ਉਹ ਚਾਰ ਜਣੇ ਉਸ ਕਤਲ ਵਿੱਚ ਫੜੇ ਹੋਏ ਨੇ, ਪਰ ਹਜੇ ਉਸ ਤੋਂ ਅੱਗੇ ਤਫਤੀਸ਼ ਕਿਸੇ ਪਾਸੇ ਵੀ ਵਧੀ ਨਹੀਂ ਹੈਗੀ।
ਜੀ
ਇਸ ਜਿਹੜੀ ਮੂਵਮੈਂਟ ਆਫ ਸਾਇਲੈਂਸ ਰੱਖੀ ਗਈ, ਇਹਦਾ ਬਹੁਤ ਪ੍ਰਤੀਕਰਮ ਆਇਆ ਹੈਗਾ, ਤਿੱਖਾ ਪ੍ਰਤੀਕਰਮ ਆਇਆ ਇੰਡੀਅਨ ਕੌਂਸਲੇਟ ਵੱਲੋਂ ਵੈਂਕੂਵਰ ਦੇ ਵਿੱਚ।
ਜੀ
ਤੇ ਉਹਨਾਂ ਨੇ ਕਿਉਂਕਿ ਕਨਿਕਸ਼ਾ ਜਿਹੜੇ ਹਵਾਈ ਜਹਾਜ਼ ਹੋਏ ਸੀਗੇ, ਕ੍ਰੈਸ਼ਿੰਗ ਹੋਈ ਸੀਗੀ ਉੱਨੀ ਸੌ ਪਚਾਸੀ ਦੇ ਵਿੱਚ, ਉਹਦੇ ਬਾਰੇ ਉਹ ਉਹ ਜੂਨ ਤੇਈ ਨੂੰ ਵਾਕਿਆ ਹੋਇਆ ਸੀਗਾ, ਜਦੋਂ ਦੋ ਏਅਰ ਇੰਡੀਆ ਦੇ ਪਲੇਨ ਜਿਹੜੇ ਸੀਗੇ ਬ- ਉਹ ਬੰਬ ਹੋਏ ਸੀਗੇ। ਇੱਕ ਜਿਹੜਾ ਆਇਰਲੈਂਡ ਦੀ ਕੋਸਟ ਤੇ ਡਿੱਗਿਆ ਸੀਗਾ, ਜਿਹਦੇ ਤਿੰਨ ਸੌ ਛੱਬੀ ਬੰਦੇ ਮਾਰੇ ਗਏ ਸੀਗੇ ਤੇ ਉਹਦੇ ਵਿੱਚ ਕਾਫੀ ਬੱਚੇ ਵੀ ਸੀਗੇ, ਅਠਾਸੀ ਬੱਚੇ ਸੀ ਮੇਰੇ ਖਿਆਲ ਉਹਦੇ 'ਚ।
ਹੂੰ ਜੀ
ਉਸ ਬਾਰੇ ਉਹਦੀ ਯਾਦ ਦੇ ਵਿੱਚ ਇੱਕ ਪਾਰਕ ਰੱਖੀ ਹੋਈ ਹੈਗੀ ਆ ਉੱਥੇ। ਉਹਨਾਂ ਨੇ ਇੰਡੀਅਨ ਕੌਂਸਲੇਟ ਨੇ ਅਪੀਲ ਕੀਤੀ ਹੈਗੀ ਆ ਵੀ ਇੰਡੀਅਨ ਮੂਲ ਦੇ ਬੰਦੇ ਉੱਥੇ ਇਕੱਠੇ ਹੋਣ ਪ੍ਰੇਅਰ ਸਰਵਿਸ ਦੇ ਵਿੱਚ, ਤਾਂ ਕਿ ਇਹਨੂੰ ਕਾਊਂਟਰ ਕਰਨ ਲਈ ਹਰਦੀਪ ਸਿੰਘ ਨਿੱਜਰ ਦੇ ਬਾਰੇ ਜੋ ਕੈਨੇਡੀਅਨ ਪਾਰਲੀਮੈਂਟ ਨੇ ਮੂਵਮੈਂਟ ਆਫ ਸਾਇਲੈਂਸ ਰੱਖੀ ਹੈਗੀ ਆ।
ਸੋ ਇਸ ਦੇ ਵਿੱਚ ਹੁਣ ਦੇਖਦੇ ਹਾਂ ਵੀ ਤੇਈ ਜੂਨ ਨੂੰ ਕਿੰਨਾ ਇਕੱਠ ਕਰ ਸਕਦੇ ਨੇ ਉਹ, ਕਿਉਂਕਿ ਹੈ ਉਹ ਵੀ ਬਹੁਤ ਮੰਦਭਾਗਾ ਇੰਸੀਡੈਂਟ, ਪਰ ਉਹਦੇ ਬਾਰੇ ਇਹ ਵੀ ਸ਼ੰਕਾ ਕੀਤਾ ਜਾਂਦਾ ਕਿ ਉਹਦੇ 'ਚ ਵੀ ਇੰਡੀਅਨ ਏਜੰਸੀਜ਼ ਦਾ ਹੀ ਨਾਮ ਬੋਲਦਾ ਸੀਗਾ। ਜਿਹੜੀ ਗਲੋਬ ਐਂਡ ਮੇਲ ਦੇ ਪੱਤਰਕਾਰ ਨੇ ਬੁੱਕ ਲਿਖੀ ਸੀਗੀ, ਉਸ ਦੇ ਵਿੱਚ ਉਹਨਾਂ ਨੇ ਇਹ ਤਰਤੀਬਵਾਰ ਸਾਰੀ ਤਫਤੀਸ਼ ਦੇ ਨਾਲ, ਇਨਵੈਸਟੀਗੇਟਿਵ ਜਰਨਲਿਜ਼ਮ ਦੇ ਨਾਲ ਉਹਨਾਂ ਨੇ ਉਂਗਲਾਂ ਜਿਹੜੀਆਂ ਖੜੀਆਂ ਹੋਈਆਂ ਸੀ ਉਦੋਂ ਵੀ ਇੰਡੀਅਨ ਏਜੰਸੀਜ਼ ਦੇ ਹੋਈਆਂ ਸੀ ਵੀ ਉਹਨਾਂ ਨੇ ਜਿਹੜੀ ਇਹ ਬੋਂਬਿੰਗ ਹੈਗੀ ਇਹਦੇ ਮਗਰ ਕਿਸੇ ਨਾ ਕਿਸੇ ਤਰੀਕੇ ਨਾਲ ਇੰਡੀਅਨ ਏਜੰਸੀਜ਼ ਦਾ ਹੱਥ ਹੈਗਾ।
ਹੂੰ
ਤੇ ਉਹਨਾਂ ਨੇ ਆਪਣੀ ਜਿਹੜੀ ਉਹਨਾਂ ਨੇ ਇਨਵੈਸਟੀਗੇਟਿਵ ਰਿਪੋਰਟ ਕੀਤੀ ਸੀ ਉਹਦੇ ਤੇ ਸਟੈਂਡ ਕੀਤੇ ਸੀਗੇ ਤੇ ਉਹਨਾਂ ਨੇ ਪੂਰੀ ਤਫਤੀਸ਼ ਨਾਲ ਭਰੀ ਹੋਈ ਬੁੱਕ ਵੀ ਲਿਖੀ ਹੈ ਇਸ ਬਾਰੇ।
ਜੀ ਜੀ
ਇਸ ਕਰਕੇ ਦੋਨੇ ਹੀ ਮਾਮਲੇ ਜਿਹੜੇ ਹੈਗੇ ਆ ਬੜੇ ਗੰਭੀਰ ਮਸਲੇ ਸੀਗੇ। ਹਜੇ ਤੱਕ ਏਅਰ ਇੰਡੀਆ ਬੋਂਬਿੰਗ ਦਾ ਕੋਈ ਕਲੂ ਤੇ ਕਿਸੇ ਤਰ੍ਹਾਂ ਦਾ ਕਿਸੇ ਨੂੰ ਵੀ ਕੋਈ ਉਸ ਦੇ ਵਿੱਚ ਗਿਲਟੀ ਨਹੀਂ ਪਾਇਆ ਗਿਆ ਹੈਗਾ। ਜਿੰਨੇ ਵੀ ਕੇਸ ਉਹਦੇ ਤੇ ਕਈ ਕੇਸ ਚੱਲੇ ਹੈਗੇ, ਉਸ ਮੁਤਲਕ ਕਈ ਬੰਦੇ ਅਕਿਊਜ਼ ਕੀਤੇ ਗਏ ਸੀ, ਰਿਪੁਦਮਨ ਸਿੰਘ ਮਲਿਕ ਵੀ ਉਹਦੇ ਵਿੱਚ ਅਕਿਊਜ਼ ਸੀਗਾ, ਪਰ ਕਿਸੇ ਨੂੰ ਵੀ ਡਾਇਰੈਕਟ ਤੌਰ ਤੇ ਉਹਦਾ ਦੋਸ਼ੀ ਨਹੀਂ ਪਾਇਆ ਗਿਆ ਅੱਜ ਤੱਕ, ਤੇ ਨਾ ਹੁਣ ਇਹ ਕੋਈ ਕੇਸ ਕਿਤੇ ਚੱਲ ਰਿਹਾ ਹੈਗਾ। ਇਹਦੇ ਤੇ ਕਾਫੀ ਲੰਮੀ ਚੌੜੀ ਇਨਵੈਸਟੀਗੇਸ਼ਨ ਹੋਈ ਸੀਗੀ ਈਵਨ ਗਵਰਨਮੈਂਟ ਵੱਲੋਂ, ਕੈਨੇਡੀਅਨ ਗਵਰਨਮੈਂਟ ਵੱਲੋਂ ਵੀ, ਪਰ ਉਹ ਕਿਸੇ ਤਹਿ ਤੱਕ ਨਹੀਂ ਸੀ ਪਹੁੰਚ ਸਕੇ। ਹੁਣ ਹਰਦੀਪ ਸਿੰਘ ਨਿੱਜਰ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ, ਕਿਉਂਕਿ ਹਰਦੀਪ ਸਿੰਘ ਨਿੱਜਰ ਬਾਰੇ ਇੱਥੇ ਇੱਥੇ ਵੀ ਅਠਾਰਾਂ ਜੂਨ ਨੂੰ ਇੱਥੇ ਵੀ ਭੋਗ ਪਾਏ ਗਏ ਹੈਗੇ ਪੰਜਾਬ ਦੇ ਵਿੱਚ, ਤੇ ਹੋਰ ਵੀ ਬਹੁਤ ਥਾਵਾਂ ਤੇ ਉਹਦੀ ਯਾਦ ਦੇ ਵਿੱਚ ਮਤਲਬ ਅਖੰਡ ਪਾਠ ਦਾ ਸਮਾਗਮ ਹੋਏ ਨੇ ਉਹਦੀ ਮਤਲਬ ਕਿ ਉਹਨੂੰ ਸ਼ਰਧਾਂਜਲੀ ਦੇਣ ਲਈ।
ਜੀ
ਸੋ ਇਹ ਇੱਕ ਬਹੁਤ ਗੰਭੀਰ ਮਸਲਾ ਹੈਗਾ। ਇਹਦੇ ਨਾਲ ਇਹਨਾਂ ਦੀ ਟਰਾਂਸਨੈਸ਼ਨਲ ਜਿਹੜੀ ਰਿਪਰੈਸ਼ਨ ਹੈਗੀ ਆ ਉਹਦੀ ਵੀ ਇੱਕ ਤਸਵੀਰ ਇੰਡੀਅਨ ਗਵਰਨਮੈਂਟ ਦੀ ਨੰਗੀ ਹੁੰਦੀ ਹੈਗੀ ਆ, ਕਿਉਂਕਿ ਕਈ ਕਤਲ ਹੋਏ ਆ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਬਾਰੇ ਸਵਾਲ ਉਠਾਏ ਗਏ ਹੈਗੇ ਆ ਵੀ ਉਨ ਉਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇੰਡੀਅਨ ਗਵਰਨਮੈਂਟ ਦਾ ਹੱਥ ਹੈਗਾ।
ਜੀ
ਜਿਸ ਤਰ੍ਹਾਂ ਕਿ ਹੁਣ ਅਮਰੀਕਾ ਦੇ ਵਿੱਚ ਨਿਖਿਲ ਗੁਪਤੇ ਦਾ ਕੇਸ ਚੱਲ ਰਿਹਾ ਹੈਗਾ। ਨਿਖਿਲ ਗੁਪਤੇ ਨੂੰ ਚੈੱਕ ਰਿਪਬਲਿਕ ਤੋਂ ਐਕਸਟ੍ਰਾਡਾਈਟ ਕੀਤਾ ਹੈਗਾ ਯੂ ਐਸ ਏ ਨੇ ਉਹ ਗੁਰਪਤਵੰਤ ਸਿੰਘ ਪੰਨੂ ਦੇ ਅਸੈਸੀਨੇਸ਼ਨ ਪਲਾਟ ਦੇ ਮਾਮਲੇ ਦੇ ਵਿੱਚ।
ਹੂੰ
ਉਹਦੇ ਵਿੱਚ ਉਹਨੇ ਕੋਰਟ 'ਚ ਜਦੋਂ ਉਹਨੂੰ ਪੇਸ਼ ਕੀਤਾ, ਉਹਨੇ ਨਾਟ ਗਿਲਟੀ ਪਲੀਡ ਕੀਤਾ ਹੈਗਾ ਤੇ ਹੁਣ ਉਹ ਬਕਾਇਦਾ ਟਰਾਇਲ ਚੱਲੂਗਾ। ਉਹ ਉਹਦੇ ਵਿੱਚ ਵੀ ਕੀ ਪਰਤਾਂ ਨਿਕਲਦੀਆਂ ਨੇ ਇਹ ਵੀ ਦੇਖਣ ਵਾਲੀ ਗੱਲ ਹੋਊਗੀ।
ਜੀ ਗਿੱਲ ਸਾਹਿਬ, ਹੁਣ ਕੁਝ ਕੁ ਪਰਤਾਂ ਪੰਜਾਬ ਦੀਆਂ ਫਰੋਲ ਲਈਏ। ਪੰਜਾਬ ਸਰਕਾਰ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਸਖਤੀ ਕਰਨ ਦੇ ਐਲਾਨ ਕਰ ਰਹੀ ਹੈ। ਦੂਸਰੇ ਪਾਸੇ ਸਾਡੇ ਨੌਜਵਾਨ ਪੁੱਤ ਹੈ, ਨਿੱਤ ਇਹਨਾਂ ਦੀਆਂ ਲਾਸ਼ਾਂ ਡਿੱਗ ਰਹੀਆਂ। ਹਰੇਕ ਜ਼ਿਲ੍ਹਾ ਤੇ ਹਰੇਕ ਪਿੰਡ ਇਹਦੇ ਤੋਂ ਸੁਰੱਖਿਅਤ ਨਹੀਂ। ਨਾਲ ਹੀ ਧਿਆਨ ਮੰਗਦਾ ਹੈ ਕੁੰਵਰ ਵਿਜੇ ਪ੍ਰਤਾਪ ਹੋਰਾਂ ਦਾ ਬਿਆਨ, ਪਰ ਉਸ ਬਿਆਨ ਦੇ ਉੱਤੇ ਧਿਆਨ ਸਰਕਾਰ ਕਿਉਂ ਨਹੀਂ ਦਿੰਦੀ? ਸਮੱਸਿਆ ਕੀ ਹੈ?
ਹੁਣ ਇਹ ਨਾ ਮੈਂ ਕਿਹਾ ਡੇਢ ਡੇਢ ਮਹੀਨਾ ਪਹਿਲੇ ਕੁੰਵਰ ਵਿਜੇ ਪ੍ਰਤਾਪ, ਜਿਹੜੇ ਅੰਮ੍ਰਿਤਸਰ ਨਾਰਥ ਤੋਂ ਐਮ ਐਲ ਏ ਨੇ ਆਪ ਦੇ, ਜਿਹੜੀ ਕਿ ਰੂਲਿੰਗ ਪਾਰਟੀ ਹੈਗੀ ਪੰਜਾਬ 'ਚ, ਉਹਨਾਂ ਨੇ ਇੱਕ ਚੋਣ ਰੈਲੀ ਦੇ ਦੌਰਾਨ, ਜਦੋਂ ਕਿ ਉੱਥੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਐਨ ਆਰ ਆਈ ਮੰਤਰੀ ਨੇ, ਤੇ ਉਹਨਾਂ ਨੇ ਬੜੀ ਅਨਸਕਸੈਸਫੁਲੀ ਹੁਣ ਅੰਮ੍ਰਿਤਸਰ ਦੀ ਲੋਕ ਸਭਾ ਦੀ ਸੀਟ ਲੜੀ ਵੀ ਹੈਗੀ ਆ, ਤੇ ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਇਹ ਇਕਬਾਲ ਕੀਤਾ ਸੀ ਆਪਣੀ ਸਪੀਚ ਵਿੱਚ ਵੀ ਮੇਰੇ ਕੋਲੇ ਪੁਲਿਸ ਅਫਸਰਾਂ ਦੇ ਨਾਂ ਹੈਗੇ ਨੇ ਜਿਹੜੇ ਕਿ ਡਰੱਗ ਟ੍ਰੇਡ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਸਰਪ੍ਰਸਤੀ ਹੈਗੀ ਆ ਰਾਘਵ ਚੱਢੇ ਦੀ। ਤੇ ਇਸ ਚੀਜ਼ ਦਾ ਕਿਸੇ ਵੀ ਗੌਰਮੈਂਟ ਨੇ, ਨਾ ਭਗਵੰਤ ਮਾਨ ਚੀਫ ਮਿਨਿਸਟਰ ਨੇ ਇਹਦੇ ਤੇ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਕੀਤੀ ਹੈਗੀ, ਨਾ ਇਹਨੂੰ ਡਿਨਾਈ ਕੀਤਾ ਕਿਸੇ ਨੇ ਤੇ ਨਾ ਹੀ ਇਸ ਤੇ ਅੱਗੇ ਕੋਈ ਗੱਲ ਵਧੀ ਹੈਗੀ, ਜਦ ਕਿ ਉਹਨਾਂ ਨੇ ਬੜੇ ਸੀਰੀਅਸ ਐਲੀਗੇਸ਼ਨਸ ਲਾਏ ਸੀਗੇ। ਹੁਣ ਆਪਾਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਇਨਵੈਸਟੀਗੇਟਿਵ ਰਿਪੋਰਟਸ ਆ ਰਹੀਆਂ ਨੇ, ਉਹਦੇ ਵਿੱਚ ਇਹ ਆ ਰਿਹਾ ਕਿ ਪਿਛਲੇ ਜਿਹੜੇ ਪੰਦਰਾਂ ਦਿਨਾਂ ਦੇ ਵਿੱਚ ਪੰਦਰਾਂ ਤੋਂ ਉੱਤੇ ਡਰੱਗ ਓਵਰਡੋਜ਼ ਨਾਲ ਮੌਤਾਂ ਹੋਈਆਂ ਨੇ। ਇਹ ਸਾਰੇ ਜ਼ਿਲ੍ਹਿਆਂ 'ਚ ਹੀ ਤਕਰੀਬਨ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ, ਅਬੋਹਰ ਤੱਕ ਡੈਥਸ ਹੋਈਆਂ ਨੇ। ਮੁਕਤਸਰ 'ਚ ਵੀ ਡੈਥਸ ਹੋਈਆਂ ਨੇ, ਲੁਧਿਆਣੇ ਵੀ ਡੈਥਸ ਹੋਈਆਂ, ਮੋਗੇ ਵੀ ਹੋਈਆਂ, ਮੁਕਤਸਰ 'ਚ ਵੀ ਹੋਈਆਂ ਨੇ। ਕਿਤੇ ਦੋ ਹੋਈਆਂ ਨੇ, ਕਿਤੇ ਤਿੰਨ ਡੈਥਸ ਹੋਈਆਂ ਨੇ, ਕਿਤੇ ਇੱਕ ਡੈਥਸ ਹੋਈ ਹੈਗੀ ਆ। ਪਰ ਇਹ ਸਾਰੀਆਂ ਹੀ ਡੈਥਸ ਜਿਹੜੀਆਂ ਨੇ ਇਹ ਕਨਫਰਮਡ, ਜਿਨ੍ਹਾਂ ਦੇ ਪੋਸਟਮਾਰਟਮ ਹੋਏ ਨੇ। ਬਹੁਤਿਆਂ ਵਾਰੀ ਤਾਂ ਪੋਸਟਮਾਰਟਮ ਹੁੰਦੇ ਨਹੀਂ, ਉਹ ਜਿਹੜੇ ਮਾਪੇ ਹੈਗੇ ਆ ਉਹ ਇਨਫੋਰਮ ਨਹੀਂ ਕਰਦੇ, ਇਸ ਕਰਕੇ ਬਹੁਤ ਡੈਥਸ ਦਾ ਪਤਾ ਨਹੀਂ ਲੱਗਦਾ ਕਿ ਵੀ ਉਹ ਡਰੱਗ ਓਵਰਡੋਸ ਨਾਲ ਹੋਈਆਂ ਨੇ। ਸੋ ਇਹ ਜਿਹੜਾ ਹੈਗਾ ਬੜਾ ਸੀਰੀਅਸ ਮਸਲਾ ਹੈਗਾ, ਜਿਹਦੇ ਬਾਰੇ ਬੜੀ ਬੇਬਸ ਦਿਖਾਈ ਦੇ ਰਹੀ ਹੈ ਪੰਜਾਬ ਸਰਕਾਰ, ਕਿਉਂਕਿ ਇਹਨਾਂ ਕੋਲੇ ਇੰਨੇ ਦਾਅਵੇ ਕਰਨ ਦੇ ਬਾਅਦ ਹੁਣ ਵੀ ਇਹਨਾਂ ਨੇ ਪੰਦਰਾਂ ਅਗਸਤ ਤੱਕ ਦਾ ਦਾਅਵਾ ਕੀਤਾ ਹੋਇਆ ਵੀ ਅਸੀਂ ਉਦੋਂ ਤੱਕ ਡਰੱਗ ਇਸ਼ੂ ਤੇ ਨੱਥ ਪਾ ਲਾਂਗੇ।
ਜੀ
ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਇਹ ਦਾਅਵਾ ਕਰਦੇ ਕਿ ਅਸੀਂ ਡਰੱਗ ਕਲਚਰ ਨੂੰ ਐਰੈਡੀਕੇਟ ਕਰ ਦਾਂਗੇ, ਉਹ ਮੇਰੇ ਖਿਆਲ ਸਮਝ ਤੋਂ ਕੋਰੇ ਹੈਗੇ। ਅਮਰੀਕਾ ਨੇ ਚੁਰੰਜਾ ਸਾਲ ਹੋ ਗਏ ਇਸ ਤੇ ਲੜਾਈ ਲੜਦਿਆਂ ਨੂੰ, ਵਾਰ ਔਨ ਡਰੱਗਸ, ਤੇ ਅੱਜ ਤੱਕ ਉਹ ਕਾਮਯਾਬ ਨਹੀਂ ਹੋ ਸਕੇ ਤੇ ਉਹਨਾਂ ਨੂੰ ਹੁਣ ਆਪਣੀਆਂ ਕੁਛ ਡਰੱਗਸ ਜਿਹੜੀਆਂ ਨੇ ਉਹਨਾਂ ਨੂੰ ਲੀਗਲਾਈਜ਼ ਕਰਨਾ ਪਿਆ ਹੈਗਾ, ਜਿਹੜੀਆਂ ਸੌਫਟ ਡਰੱਗਸ ਹੈਗੀਆਂ ਨੇ। ਸੋ ਇਸ ਕਰਕੇ ਵੀ ਇਹ ਇਸ਼ੂ ਇੱਦਾਂ ਦਾ ਹੈਗਾ ਜਿਹੜਾ ਕਿ ਇੱਕ ਸਮਾਜਿਕ ਪੱਧਰ ਤੇ ਨਜਿੱਠਿਆ ਜਾਣਾ ਚਾਹੀਦਾ ਹੈਗਾ। ਇਹਦੇ ਹੁਣ ਇਹਦਾ ਇੱਕ ਹੱਲ ਲੱਭਣ ਲਈ ਪੰਜਾਬ ਦੇ ਚੀਫ ਮਿਨਿਸਟਰ ਨੇ ਇਹ ਐਲਾਨ ਕੀਤਾ ਵੀ ਮੈਂ ਦਸ ਹਜ਼ਾਰ ਪੁਲਿਸ ਦੇ ਤਬਾਦਲੇ ਕਰ ਰਹੇ ਹੈਗੇ, ਜਿਹੜੇ ਕਿ ਲੋ ਲੈਵਲ ਦੇ ਆਫੀਸਰਸ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬਦਲ ਦਿੱਤਾ ਗਿਆ ਹੈਗਾ ਜਾਂ ਬਦਲਿਆ ਜਾ ਰਿਹਾ ਹੈਗਾ, ਤਾਂ ਕਿ ਜਿਹੜਾ ਉਹ ਕਹਿੰਦੇ ਵੀ ਜਿਹੜਾ ਨੈਕਸਸ ਬਣਿਆ ਹੋਇਆ ਹੈਗਾ ਡਰੱਗ ਪੈਡਲਰਸ ਦਾ ਤੇ ਪੁਲਿਸ ਦਾ, ਜਿਹੜੇ ਥੱਲੇ ਲੈਵਲ ਦੀ ਪੁਲਿਸ ਵਾਲੇ, ਭਾਵੇਂ ਕਿ ਇਹਨਾਂ ਤੋਂ ਹਜੇ ਤੱਕ ਰਾਜਜੀਤ ਸਿੰਘ ਤਾਂ ਫੜਿਆ ਨਹੀਂ ਗਿਆ ਹੈਗਾ, ਉਹ ਐਸਪੀ ਲੈਵਲ ਦੇ ਰੈਂਕ ਦਾ ਬੰਦਾ ਹੈਗਾ, ਏ ਆਈ ਜੀ ਰਾਜਜੀਤ ਸਿੰਘ, ਉਹਨਾਂ ਦਾ ਕੇਸ ਹਜੇ ਵਿੱਚੇ ਚੱਲ ਰਿਹਾ ਹੈਗਾ।
ਹੂੰ
ਇੱਕ ਇੰਸਪੈਕਟਰ ਇੰਦਰਜੀਤ ਸਿੰਘ ਜ਼ਰੂਰ ਇਹਨਾਂ ਨੇ ਫੜਿਆ ਹੋਇਆ ਤੇ ਉਹ ਕਾਫੀ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈਗਾ, ਪਰ ਉਸ ਉਸ ਚੀਜ਼ ਦੀ ਵੀ ਡਰੱਗ ਦੀ ਇਨਵੈਸਟੀਗੇਸ਼ਨ ਕਿਸੇ ਤਾਂ ਕਿਸੇ ਵੀ ਤਹਿ ਤੱਕ ਨਹੀਂ ਪਹੁੰਚ ਸਕੀ ਹੈਗੀ। ਤੇ ਹੁਣ ਇਹਨਾਂ ਨੇ ਕਿਹਾ ਵੀ ਅਸੀਂ ਸ਼ਾਇਦ ਬਦਲੀਆਂ ਕਰਕੇ ਇਹਦੇ ਨੈਕਸਸ ਨੂੰ ਤੋੜ ਸਕਾਂਗੇ। ਹੁਣ ਇਹ ਦੇਖਣ ਵਾਲਾ ਸਮਾਂ ਹੈਗਾ ਵੀ ਕੀ ਇਸ ਤਰ੍ਹਾਂ ਦੀਆਂ ਬਦਲੀਆਂ ਦੇ ਨਾਲ ਡਰੱਗ ਇਸ਼ੂ ਹੱਲ ਹੋ ਜਾਊਗਾ।
ਜੀ, ਇਸ਼ੂ ਜੇ ਦੇਖੀਏ ਤਾਂ ਜੀ ਰਾਜਨੀਤਿਕ ਪੱਧਰ ਤੇ ਵੀ ਬੜੇ ਉੱਠ ਰਹੇ ਨੇ। ਇੱਕ ਪਾਸੇ ਜਿਹੜੀ ਜਿਮਣੀ ਚੋਣ ਆ ਗਈ ਹੈ, ਹੋਰ ਵੀ ਆਉਣਗੀਆਂ, ਦੂਜੇ ਪਾਸੇ ਅਕਾਲੀ ਦਲ ਦਾ ਸੰਕਟ ਹੈ, ਕਾਂਗਰਸ ਵਾਲੇ ਵੀ ਆਪਣੇ ਤਰੀਕੇ ਨਾਲ ਚੱਲ ਰਹੇ ਹੈ, ਆਮ ਆਦਮੀ ਪਾਰਟੀ ਵੀ ਢਾਂਚੇ ਨੂੰ ਫੇਰ ਪੈਰਾਂ ਸਿਰ ਕਰਨ ਦੇ ਵਾਸਤੇ ਯਤਨਸ਼ੀਲ ਹੈ। ਓਵਰਆਲ ਸਿਨੈਰੀਓ ਕੀ ਹੈ ਜੀ?
ਸਾਰੀਆਂ ਪਾਰਟੀਆਂ ਨਾ ਕਨਫਿਊਜ਼ਨਸ ਨੇ ਆਫਟਰ ਲੋਕ ਸਭਾ ਪੋਲ ਦੇ ਰਿਜ਼ਲਟਸ ਤੋਂ ਬਾਅਦ, ਖਾਸ ਕਰਕੇ ਪੰਜਾਬ ਦੇ ਅੰਦਰ। ਨੈਸ਼ਨਲ ਸੀਨ ਆਪਣਾ ਆਪਣੀ ਕਰਵਟ ਲੈ ਰਿਹਾ ਹੈਗਾ, ਉਹ ਤਾਂ ਮਤਲਬ ਕਿ ਇੱਕ ਡਿਫਰੈਂਟ ਸਟੋਰੀ ਹੈਗੀ ਆ। ਪੰਜਾਬ ਦੇ ਵਿੱਚ ਚਾਹੇ ਕਾਂਗਰਸ ਪਾਰਟੀ ਦਾ ਲੈ ਲਓ ਤੁਸੀਂ, ਆਪਸ 'ਚ ਇਹਨਾਂ ਦੇ ਵਖਰੇਵੇਂ ਜਿਹੜੇ ਹੈਗੇ ਟੌਪ ਲੀਡਰਸ਼ਿਪ ਦੇ, ਉਹ ਮੀਡੀਆ ਖਬਰਾਂ ਰਾਹੀਂ ਬਾਹਰ ਆ ਰਹੇ ਨੇ ਜਾਂ ਸੋਸ਼ਲ ਮੀਡੀਆ ਤੇ ਇਹਨਾਂ ਦੀਆਂ ਇੰਟਰਵਿਊਜ਼ ਦੇ ਰਾਹੀਂ ਬਾਈ ਨੇਮ ਇੱਕ ਦੂਜੇ ਨੂੰ ਅਕਿਊਜ਼ ਕੀਤਾ ਜਾ ਰਿਹਾ ਹੈਗਾ, ਭਾਵੇਂ ਕਿ ਇਹਨਾਂ ਨੇ ਸੱਤ ਸੀਟਾਂ ਜਿੱਤੀਆਂ ਨੇ। ਇਹ ਹੁਣ ਇਹਨਾਂ ਦੇ ਅੰਦਰੂਨੀ ਜਿਹੜਾ ਕਲੇਸ਼ ਹੈਗਾ, ਇਹ ਕੀ ਕਰਵਟ ਲੈਂਦਾ। ਪਰ ਹੁਣ ਜਿਮਨੀ ਚੋਣ ਜਿਹੜੀ ਹੋ ਰਹੀ ਹੈਗੀ ਬਾਈ ਇਲੈਕਸ਼ਨ ਜਲੰਧਰ ਵੈਸਟ ਦੇ ਵਿੱਚ, ਉਹਦੇ ਲਈ ਸਾਰੀਆਂ ਪਾਰਟੀਆਂ ਨੇ ਆਪਣੇ ਕੈਂਡੀਡੇਟ ਐਲਾਨ ਤੇ ਹੋਇਆ। ਵਿੱਚ ਅਕਾਲੀ ਦਲ ਨੇ ਵੀ ਕੱਲ੍ਹ ਆਪਣਾ ਕੈਂਡੀਡੇਟ ਐਲਾਨਿਆ ਹੈਗਾ, ਉਹਨਾਂ ਨੇ ਵੀ ਇੱਕ ਔਰਤ ਨੂੰ ਐਲਾਨਿਆ ਹੈਗਾ। ਇਸੇ ਤਰ੍ਹਾਂ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਸਿਟਿੰਗ ਐਮ ਐਲ ਏ ਸੀਗਾ, ਜਿਹਨੇ ਸਵਿਚ ਕੀਤੀ ਸੀ ਪਾਰਟੀ ਆਪ ਤੋਂ ਬੀਜੇਪੀ, ਉਹਨੂੰ ਖੜਾ ਕੀਤਾ ਹੈਗਾ। ਇਸੇ ਤਰ੍ਹਾਂ ਕਾਂਗਰਸ ਨੇ ਵੀ ਆਪਣੀ ਇੱਕ ਔਰਤ ਨਾਮ ਨਾਮਜ਼ਦ ਕੀਤੀ ਹੈਗੀ ਉਮੀਦਵਾਰ। ਸੋ ਹੁਣ ਸਾਰੀਆਂ ਪਾਰਟੀਆਂ ਨੇ ਆਪਣੇ ਚਾਰੇ ਦੇ ਚਾਰੇ ਜਿਹੜੀਆਂ ਪ੍ਰਮੁੱਖ ਪਾਰਟੀਆਂ ਨੇ, ਉਹਨਾਂ ਨੇ ਆਪਣੇ ਕੈਂਡੀਡੇਟ ਐਲਾਨੇ ਹੈਗੇ। ਈਵਨ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਆਪਣਾ ਕੈਂਡੀਡੇਟ ਉੱਥੋਂ ਖੜਾ ਕੀਤਾ ਹੋਇਆ ਹੈਗਾ। ਤੇ ਇਹ ਦਸ ਜੁਲਾਈ ਨੂੰ ਚੋਣ ਹੋਣੀ ਹੈਗੀ ਆ ਤੇ ਉਹਦੇ 'ਚ ਪਤਾ ਲੱਗੂਗਾ ਵੀ ਕਿਹੜੀ ਪਾਰਟੀ ਹਾਵੀ ਰਹਿੰਦੀ ਹੈਗੀ ਆ, ਕਿਉਂਕਿ ਕਿਸੇ ਪਾਸੇ ਦੀ ਵੀ ਕੋਈ ਵੇਵ ਨਹੀਂ ਹੈਗੀ ਗੀ ਤੇ ਬਹੁਤਾ ਜਿਹੜਾ ਹੈਗਾ ਫੇਵਰਡ ਹੈਗੀ ਆ ਕਾਂਗਰਸ ਦਾ ਕੈਂਡੀਡੇਟ ਇਸ ਬਾਈ ਇਲੈਕਸ਼ਨ ਦੇ ਵਿੱਚ। ਸੋ ਹੁਣ ਦੇਖਿਆ ਜਾਊਗਾ ਵੀ ਇਹ ਚੋਣ 'ਚ ਕੀ ਹੁੰਦਾ, ਕਿਉਂਕਿ ਚਾਰ ਹੋਰ ਬਾਈ ਇਲੈਕਸ਼ਨਾਂ ਖੜੀਆਂ ਨੇ ਪੰਜਾਬ 'ਚ ਹੋਣ ਵਾਲੀਆਂ, ਕਿਉਂਕਿ ਉਹਨਾਂ 'ਚ ਜਿਹੜੇ ਐਮ ਪੀ ਚੁਣੇ ਗਏ ਨੇ ਮਤਲਬ ਕਿ ਹੁਣ ਲੋਕ ਸਭਾ ਦੇ ਵਿੱਚ, ਉਹਨਾਂ ਕਰਕੇ ਸੀਟਸ ਜਿਹੜੀਆਂ ਨੇ ਵੇਕੈਂਟ ਹੋਈਆਂ ਹੈਗੀਆਂ ਨੇ, ਚਾਹੇ ਬਰਨਾਲੇ ਦੀ ਸੀਟ ਹੈਗੀ ਆ, ਚਾਹੇ ਚੱਬੇਵਾਲ ਦੀ ਸੀਟ ਆ, ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਦੀ ਸੀਟ ਹੈਗੀ ਆ ਤੇ ਇੱਕ ਇੱਕ ਹੈਗੀ ਗਿੱਦੜਬਾਹਾ ਦੀ ਸੀਟ।
ਜੀ ਜੀ
ਸੋ ਉਹਦੇ 'ਚ ਵੀ ਇਹੀ ਚਰਚਾ ਹੋ ਰਹੀ ਹੈ ਵੀ ਗਿੱਦੜਬਾਹਾ 'ਚ ਇਹ ਵੀ ਜ਼ਿਕਰ ਹੋ ਰਿਹਾ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਉੱਥੋਂ ਚੋਣ ਲੜਨ।
ਜੀ
ਤੇ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਤੋਂ ਇਹ ਜ਼ਿਕਰ ਹੋ ਰਿਹਾ ਕਿ ਸ਼ਾਇਦ ਬਿਕਰਮ ਸਿੰਘ ਮਜੀਠੀਆ ਨੂੰ ਅਕਾਲੀ ਦਲ ਵੱਲੋਂ ਖੜ੍ਹਾ ਕੀਤਾ ਜਾਵੇ, ਪਰ ਹਜੇ ਇਹ ਚਰਚਾ ਹੀ ਹੈਗੀ ਆ, ਇਹਦੇ ਪੁਖਤਾ ਕੁਛ ਵੀ ਹਜੇ ਬਾਹਰ ਨਹੀਂ ਆਇਆ, ਕਿਉਂਕਿ ਅਕਾਲੀ ਦਲ ਆਪ ਆਪਣੇ ਅੰਦਰੂਨੀ ਸੰਕਟ ਵਿੱਚ ਬਹੁਤ ਬੁਰੀ ਤਰ੍ਹਾਂ ਘਿਰਿਆ ਹੋਇਆ ਹੈਗਾ।
ਜੀ
ਜਿੱਦਣ ਦੀ ਉਹਨਾਂ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਉਹਦੇ ਅੰਦਰ ਦੋਨੋਂ ਪਾਸਿਆਂ ਤੋਂ ਸਫਾਬੰਦੀ ਹੋ ਰਹੀ ਹੈਗੀ ਹੈ। ਇੱਕ ਪਾਸੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਤੇ ਇਸ ਲਈ ਉੱਥੇ ਵੀ ਕਾਫੀ ਕਨਫਿਊਜ਼ਨ ਹੈਗੀ ਆ। ਵਿੱਚੇ ਚਰਨਜੀਤ ਸਿੰਘ ਬਰਾੜ ਜਿਹੜੇ ਪੋਲੀਟੀਕਲ ਸੈਕਟਰੀ ਸੀਗੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਵੱਲੋਂ ਵੀ ਜਿਹੜੀ ਓਪਨ ਲੈਟਰ ਲਿਖੀ ਗਈ ਹੈਗੀ ਉਹਦੀ ਵੀ ਕਾਫੀ ਚਰਚਾ ਹੋ ਰਹੀ ਹੈਗੀ ਆ। ਉਹਦੇ ਨਾਲ ਵੀ ਜਿਹੜਾ ਅੰਦਰੂਨੀ ਇਹਨਾਂ ਦੇ ਪਾੜੇ ਨੇ ਅਕਾਲੀ ਦਲ ਦੇ ਵਿੱਚ ਤੇ ਅਸੰਤੁਸ਼ਟੀ ਹੈਗੀ ਆ, ਉਹਦਾ ਜ਼ਿਕਰ ਹੋ ਰਿਹਾ ਹੈਗਾ। ਆਪ ਵਾਲੇ ਜਿਹੜੇ ਹੈਗੇ ਆ, ਇਹਨਾਂ ਦੀ ਕੋਈ ਅੰਦਰੂਨੀ ਖਿੱਚੋਤਾਣ ਅਜੇ ਸਾਹਮਣੇ ਨਹੀਂ ਆ ਰਹੀ ਗੀ, ਪਰ ਔਨ ਦੀ ਜਿਹੜੀ ਗਰਾਊਂਡ ਤੇ ਹੁਣ ਜਿਵੇਂ ਅਰਵਿੰਦ ਕੇਜਰੀਵਾਲ ਜਿਹੜੇ ਇਹਨਾਂ ਦੇ ਸੁਪਰੀਮੋ ਨੇ, ਉਹਨਾਂ ਦੀ ਕੱਲ੍ਹ ਲੋਅਰ ਕੋਰਟ ਵਿੱਚ ਬੇਲ ਹੋ ਗਈ ਹੋਈ ਹੈਗੀ ਹੈ ਤੇ ਅੱਜ ਸ਼ਾਇਦ ਉਹ ਬਾਹਰ ਆਉਣਗੇ ਤੇ ਉਹਦੇ ਨਾਲ ਵੀ ਇਹ ਦੇਖਦੇ ਹਾਂ ਕਿ ਉਹ ਕੀ ਪ- ਪਾਰਟੀ ਨੂੰ ਨਵੀਂ ਸੇਧ ਦਿੰਦੇ ਨੇ।
ਜੀ ਜੀ ਗਿੱਲ ਸਾਹਿਬ, ਇੱਕ ਪਾਸੇ ਇਹ ਸਾਰੀਆਂ ਗੱਲਾਂ, ਦੂਸਰੇ ਪਾਸੇ ਅਸੀਂ ਜਦੋਂ ਦੇਖਦੇ ਹਾਂਗੇ ਕਿ ਪਵਨ ਗੁਰੂ ਪਾਣੀ ਪਿਤਾ, ਜੋ ਸਾਰੀਆਂ ਇਹਨਾਂ ਗੱਲਾਂ ਨੂੰ ਦੇਖਦੇ ਹਾਂ ਤਾਂ ਸਾਡੇ ਵਾਸਤੇ ਪਾਣੀ ਵੀ ਲਾਜ਼ਮੀ ਹੈ, ਸਾਡੇ ਵਾਸਤੇ ਪਵਨ ਵੀ ਲਾਜ਼ਮੀ ਹੈ। ਪਰ ਸਥਿਤੀ ਕੁਝ ਹੋਰ ਹੈ ਕਿ ਹਵਾ ਬੜੀ ਪੋਲਿਊਟਡ ਹੈ ਜੀ, ਔਰ ਅੰਕੜੇ ਜਿਹੜੇ ਯੂਨੀਸੈਫ ਦੇ ਨਾਲ ਮਿਲੀ ਇੱਕ ਸੰਸਥਾ ਨੇ ਦੱਸਿਆ ਕਿ ਹਵਾ ਪੋਲਿਊਸ਼ਨ ਦੇ ਨਾਲ, ਏਅਰ ਪੋਲਿਊਸ਼ਨ ਦੇ ਨਾਲ ਸਭ ਤੋਂ ਵੱਧ ਮੌਤਾਂ ਜਿਹੜੀਆਂ ਉਹ ਭਾਰਤ ਦੇ ਵਿੱਚ ਹੋਈਆਂ, ਔਰ ਇਹ ਅੰਕੜਾ ਲੱਖਾਂ ਦੇ ਵਿੱਚ ਹੈ।
ਯੂਨੀਸੈਫ ਦੇ ਨਾਲ ਨਾ ਇੱਕ ਸਾਂਝੇਦਾਰੀ ਵਿੱਚ ਇੱਕ ਅਮਰੀਕਨ ਇੰਡੀਪੈਂਡੈਂਟ ਇੰਸਟੀਚਿਊਟ ਹੈਗਾ, ਉਹਦਾ ਨਾਂ ਹੈਗਾ ਹੈਲਥ ਇਨਫੈਕਟਸ ਇੰਸਟੀਚਿਊਟ। ਉਹਨਾਂ ਨੇ ਆਪਣੀ ਤਫਤੀਸ਼ ਦੇ ਨਾਲ ਇੱਕ ਰਿਪੋਰਟ ਲਿਆਂਦੀ ਹੈਗੀ ਆ, ਜਿਹਦੇ ਬਾਰੇ ਉਹਨਾਂ ਨੇ ਵੀਹ ਸੌ ਇੱਕੀ ਦੇ ਅੰਕੜੇ ਜਾਰੀ ਕੀਤੇ ਹੈਗੇ ਆ। ਉਸ ਰਿਪੋਰਟ ਮੁਤਾਬਕ, ਇੱਕ ਇੰਡੀਪੈਂਡੈਂਟ ਸੰਸਥਾ ਦੀ ਜਿਹੜੀ ਰਿਪੋਰਟ ਹੈਗੀ, ਉਹਦੇ ਮੁਤਾਬਕ ਹੁਣ ਤੱਕ ਵੀਹ ਸੌ ਇੱਕੀ ਵਿੱਚ ਇਕੱਲਿਆਂ ਇੱਕ ਸਾਲ ਦੇ ਵਿੱਚ ਇਕਿਆਸੀ ਲੱਖ ਬੰਦਿਆਂ ਦੀ ਦੁਨੀਆ ਭਰ 'ਚ ਹਵਾ ਪ੍ਰਦੂਸ਼ਣ ਕਰਕੇ ਮੌਤ ਹੋਈ ਹੈਗੀ ਆ। ਉਹਦੇ 'ਚੋਂ ਸਾਰਿਆਂ ਨਾਲੋਂ ਵੱਡਾ ਨੰਬਰ ਜਿਹੜਾ ਹੈਗਾ ਉਹ ਭਾਰਤ ਅੰਦਰ ਹੈਗਾ, ਜਿੱਥੇ ਕਿ ਤੇਈ ਲੱਖ ਲੋਕਾਂ ਦੀ ਮੌਤ ਹੋਈ ਹੈਗੀ ਹਵਾ ਪ੍ਰਦੂਸ਼ਣ ਨਾਲ। ਉਹਦੇ ਵਿੱਚ ਤੇਈ ਲੱਖ ਦੇ ਵਿੱਚ ਜਿਹੜੇ ਪੰਜ ਸਾਲ ਤੋਂ ਛੋਟੀ ਉਮਰ ਦੇ ਬੱਚੇ ਹੈਗੇ ਆ, ਉਹ ਵੀ ਵੱਡੀ ਗਿਣਤੀ ਵਿੱਚ ਸ਼ਾਮਲ ਆ। ਉਹਨਾਂ ਦੀ ਇੱਕ ਲੱਖ ਉਣੱਤਰ ਹਜ਼ਾਰ ਚਾਰ ਸੌ ਬੱਚਿਆਂ ਦੀ ਡੈਥ ਹੋਈ ਹੈਗੀ ਹਵਾ ਪ੍ਰਦੂਸ਼ਣ ਕਰਕੇ। ਕਿਉਂਕਿ ਆਪਾਂ ਦੇਖ ਰਹੇ ਹਾਂ ਵੀ ਹਵਾ ਪ੍ਰਦੂਸ਼ਣ ਦਿੱਲੀ ਵਿੱਚ ਵੀ, Delhi one of the most polluted city ਮੰਨਿਆ ਜਾ ਰਿਹਾ ਦੁਨੀਆ ਭਰ ਵਿੱਚੋਂ। ਜਿਹੜੇ ਦੁਨੀਆ ਦੇ ਨਾਮੀ ਸਿਟੀਜ਼ ਨੇ ਜਿੱਥੇ ਕਿ ਮੋਸਟ ਪੋਲਿਊਟਡ ਹੈਗੇ ਹਵਾ ਕਰਕੇ, ਉਹਨਾਂ ਵਿੱਚ ਦਸ ਸਿਟੀ ਜਿਹੜੇ ਹੈਗੇ ਆ ਉਹ ਭਾਰਤ ਦੇ ਨੇ। ਚਾਹੇ ਉਹ ਬੰਬੇ ਲੈ ਲਓ, ਚਾਹੇ ਦਿੱਲੀ ਲੈ ਲਓ ਤੇ ਚਾਹੇ ਹੋਰ ਸ਼ਹਿਰ ਲੈ ਲਓ।
ਜੀ
ਈਵਨ ਪੰਜਾਬ ਦੇ ਵਿੱਚ ਵੀ ਲੁਧਿਆਣਾ ਜਿਹੜਾ ਹੈਗਾ ਟੌਪ ਕਰਦਾ ਹੈਗਾ ਹਵਾ ਪ੍ਰਦੂਸ਼ਣ ਕਰਕੇ। ਸੋ ਇਸ ਇੱਕ ਬਹੁਤ ਗੰਭੀਰ ਸਮੱਸਿਆ ਹੈਗੀ। ਈਵਨ ਚਾਈਨਾ ਵਿੱਚ ਇੱਕੀ ਲੱਖ ਲੋਕੀ ਮਰੇ ਹੈਗੇ ਹਵਾ ਪ੍ਰਦੂਸ਼ਣ ਕਰਕੇ।
ਬਾਕੀ ਜਿਵੇਂ ਪਾਕਿਸਤਾਨ ਵਗੈਰਾ ਹੈਗਾ, ਉੱਥੇ ਸੱਠ ਹਜ਼ਾਰ ਬੰਦੇ ਮਰੇ ਹੈਗੇ ਹਵਾ ਪ੍ਰਦੂਸ਼ਣ ਕਰਕੇ, ਕਾਫੀ ਨੰਬਰ ਘੱਟ ਹੈਗਾ ਐਸ ਕੰਪੇਅਰ ਟੂ ਇੰਡੀਆ।
ਜੀ
ਪਰ ਇਹ ਜਿਹੜੀ ਹੈਗੀ ਆ ਬੜੀ ਸੀਰੀਅਸ ਪ੍ਰੋਬਲਮ ਹੈਗੀ ਆ। ਇਹ ਆਉਣ ਵਾਲੇ ਸਾਲਾਂ ਦੇ ਵਿੱਚ ਸਗੋਂ ਹੋਰ ਗੰਭੀਰ ਮਸਲਾ ਹੁੰਦਾ ਜਾ ਰਿਹਾ ਹੈਗਾ। ਆਪਣੇ ਇੱਥੇ ਭਾਵੇਂ ਦੋਸ਼ ਲਾਉਂਦੇ ਹੈਗੇ ਪਰਾਲੀ ਸਾੜਨ ਦਾ, ਪਰ ਪਰਾਲੀ ਇਕੱਲੀ ਇੱਕ ਕਾਰਨ ਨਹੀਂ ਹੈਗਾ ਹਵਾ ਪ੍ਰਦੂਸ਼ਣ ਦਾ। ਜਿਹੜੀ ਇੰਡਸਟਰੀਅਲ ਵੇਸਟ ਹੈਗਾ ਤੇ ਇੰਡਸਟਰੀਅਲ ਧੂੰਏਂ ਹੈਗੇ ਆ ਤੇ ਹੋਰ ਜਿਹੜੇ ਆਟੋਮੋਬਾਈਲ ਦੇ ਧੂੰਏਂ ਨੇ ਤੇ ਜਿੰਨੀਆਂ ਗੱਡੀਆਂ ਦਾ ਫਲੋ ਵਧਿਆ ਹੋਇਆ ਹੈਗਾ, ਇਹਨਾਂ ਤੇ ਵੀ ਸਾਰਿਆਂ ਦਾ ਬਹੁਤ ਵੱਡਾ ਪਾਰਟ ਹੈਗਾ ਜਿਹੜੇ ਕੰਟਰੀਬਿਊਟ ਕਰ ਰਹੇ ਹੈਗੇ ਹਵਾ ਪ੍ਰਦੂਸ਼ਣ ਦੇ ਪਲੀਤ ਹੋਣ ਦੇ ਲਈ।
ਜੀ ਗਿੱਲ ਸਾਹਿਬ, ਹਵਾ ਤੋਂ ਗਾਹਾਂ ਪਾਣੀ ਦੀ ਗੱਲ ਕਰ ਲਈਏ ਤੇ ਪਾਣੀ ਦੀ ਕਹਾਣੀ ਸਾਡੇ ਸਾਹਮਣੇ ਆ ਕਿ ਭਾਰਤ ਦੇ ਵਿੱਚੋਂ ਪੰਜਾਬ ਤੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ, ਪਹਿਲਾਂ ਬੇਸ਼ੱਕ ਸੱਤਾਂ ਦੀ ਸੀ। ਇੱਥੇ ਵੀ ਸਥਿਤੀ ਹੈ ਜਿਹੜੀ ਬੜੀ ਗੰਭੀਰ ਹੋਈ ਪਈ ਹੈ, ਕਿੰਨੇ ਹੀ ਜ਼ੋਨ ਹੈ ਜਿਹੜੇ ਉਹ ਡਾਰਕ ਦੇ ਵਿੱਚ ਚਲੇ ਗਏ ਨੇ। ਸੋ ਇਹ ਪਾਣੀ ਤੇ ਇਹਦੇ ਨਾਲ ਜੁੜਿਆ ਮੁੱਦਾ ਜਿਹੜਾ ਬੜਾ ਅਹਿਮ ਆ, ਕੀ ਹੋ ਸਕਦਾ ਜੀ ਇਹਦੇ ਵਿੱਚ?
ਪਾਣੀ ਨਾ ਸਾਡੀ ਸਮਾਜਿਕ, ਆਰਥਿਕ ਤੇ ਰਾਜਨੀਤਿਕ ਸ਼ਕਤੀ ਹੈਗੀ ਆ, ਤੇ ਦੁਨੀਆ ਦੀ ਜਿਸ ਤਰ੍ਹਾਂ ਵਸੋਂ ਵੱਧ ਰਹੀ ਹੈਗੀ ਆ, ਉਸੇ ਤਰ੍ਹਾਂ ਹਿਸਾਬ ਦੇ ਨਾਲ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਉਹਦੀ ਕਮੀ ਹਰ ਇੱਕ ਥਾਂ ਤੇ ਮਹਿਸੂਸ ਹੋ ਰਹੀ ਹੈਗੀ ਆ। ਪਿੱਛੇ ਜੇ ਆਇਆ ਸੀ ਵੀ ਜਿਹੜਾ ਕੇਪ ਟਾਊਨ ਆ, ਜਿਹੜਾ ਸਾਊਥ ਅਫਰੀਕਾ ਦਾ ਮੇਨ ਸਿਟੀ ਹੈਗਾ, ਉੱਥੇ ਪਾਣੀ ਆਫੀਸ਼ੀਅਲੀ ਮੁੱਕ ਚੁੱਕਿਆ ਹੈਗਾ। ਤੁਸੀਂ ਹੁਣ ਆਪਣੇ ਇੱਥੇ ਛੋਟਾ ਜਿਹਾ ਹੈਗਾ ਡਿਸਟ੍ਰਿਕਟ ਸੰਗਰੂਰ, ਸੰਗਰੂਰ ਵਿੱਚ ਵੀ ਆਪਾਂ ਕੱਲ੍ਹ ਦੇਖ ਰਹੇ ਸੀ ਟੀ ਵੀ ਤੇ ਕਿ ਲੋਕੀ ਆਪਣੇ ਲਾਊਡ ਸਪੀਕਰ ਲੈ ਕੇ ਪਾਣੀ ਦੀ ਦੁਹਾਈ ਦੇ ਰਹੇ ਸੀ ਵੀ ਸਾਡੇ ਕੋਈ ਗੈਸਟ ਨਾ ਆਵੇ, ਵੀ ਸਾਡੇ ਕੋਲ ਤਾਂ ਆਪਣੇ ਪੀਣ ਜੋਗਾ ਪਾਣੀ ਹੈ ਨੀਗਾ।
ਜੀ
ਮਤਲਬ ਕਿ ਇਹ ਜਿਹੜੀ ਹੈਗੀ ਆ ਪ੍ਰੋਬਲਮ ਜਿਹੜੀ ਹੈਗੀ ਆ ਵਰਲਡ ਵਾਈਡ ਜਿਹੜੀ ਆ ਸਿਮਰਨ ਕਰਦੀ ਹੁੰਦੀ ਜਾ ਰਹੀ ਹੈਗੀ ਆ। ਭਾਰਤ ਦੇ ਵਿੱਚ ਜਿਹੜੀ ਦੁਨੀਆ ਦੀ ਵਸੋਂ ਦਾ ਅਠਾਰਾਂ ਫੀਸਦੀ ਹਿੱਸਾ ਜਿਹੜਾ ਹੈਗਾ ਉਹ ਭਾਰਤ ਅੰਦਰ ਹੈਗਾ, ਪਰ ਭਾਰਤ ਕੋਲੇ ਜਿਹੜੇ ਪਾਣੀ ਦੇ ਸਰੋਤ ਹੈਗੇ ਉਹ ਸਿਰਫ ਚਾਰ ਫੀਸਦੀ ਹੈਗੇ ਆ।
ਜੀ
ਸੋ ਇਸ ਕਰਕੇ ਇੱਥੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਸੰਕਟ ਜਿਹੜਾ ਬਹੁਤ ਗੰਭੀਰ ਹੁੰਦਾ ਜਾ ਰਿਹਾ।
ਹੂੰ ਹੂੰ
ਬਹੁਤਾ ਪਾਣੀ ਜਿਹੜਾ ਕਹਿ ਰਹੇ ਹੈਗੇ ਆ, ਇੱਥੇ ਜਿਹੜਾ ਪ੍ਰਚਾਰਿਆ ਜਾ ਰਿਹਾ ਵੀ ਬਹੁਤਾ ਪਾਣੀ ਜਿਹੜਾ ਲੱਗਦਾ ਹੈਗਾ ਉਹ ਖੇਤੀ ਦੀ ਪ੍ਰੋਡਕਸ਼ਨ ਵਿੱਚ ਲੱਗਦਾ ਹੈਗਾ ਭਾਰਤ ਦੇ ਅੰਦਰ, ਪਰ ਮੇਰਾ ਖਿਆਲ ਜਿੰਨਾ ਇੰਡਸਟਰੀਅਲ ਜਿਹੜਾ ਹੁੰਦਾ ਹੈਗਾ ਵੇਸਟੇਜ ਹੁੰਦੀ ਹੈਗੀ ਪਾਣੀ ਦੀ, ਤੁਸੀਂ ਇੱਥੇ ਅੰਦਾਜ਼ਾ ਲਾ ਲਓ ਵੀ ਜੇ ਤੁਸੀਂ ਆਪਣਾ ਇੱਕ ਟਨ ਸੀਮੈਂਟ ਬਣਾਉਣਾ ਹੈਗਾ ਤਾਂ ਉਹਦੇ ਲਈ ਅੱਠ ਹਜ਼ਾਰ ਲੀਟਰ ਪਾਣੀ ਲੱਗਦਾ ਹੈਗਾ।
ਹੂੰ ਜੀ ਹੂੰ
ਤੁਸੀਂ ਇਹ ਦੇਖ ਲਓ, ਜੇ ਤੁਸੀਂ ਇੱਕ ਬੋਤਲ ਕੋਕਾ ਕੋਲਾ ਦੀ ਜਿਹੜੀ ਸੌਫਟ ਡਰਿੰਕ ਦੀ ਬਣਾਉਣ ਲਈ ਅੱਸੀ ਲੀਟਰ ਪਾਣੀ ਲੱਗਦਾ ਹੈਗਾ। ਤੁਸੀਂ ਇਸ ਤਰ੍ਹਾਂ ਦੇ ਜੇ ਅੰਕੜਿਆਂ 'ਚ ਆਪਾਂ ਜਾਈਏ ਨਾ ਤਾਂ ਤੁਸੀਂ ਮਤਲਬ ਤੁਸੀਂ ਹੈਰਾਨ ਹੋ ਜਾਓਗੇ ਵੀ ਇਹਨਾਂ ਦਾ ਜਿਹੜਾ ਲੋਹਾ ਨਿਰਮਾਣ ਦੇ ਲਈ ਤਕਰੀਬਨ ਵੀਹ ਹਜ਼ਾਰ ਲੀਟਰ ਪਾਣੀ ਲੱਗਦਾ ਹੈਗਾ।
ਮਤਲਬ ਇਸ ਤਰ੍ਹਾਂ ਪਾਣੀ ਦੀ ਜਿਹੜੀ ਹੈਗੀ ਆ ਬਹੁਤ ਮਤਲਬ ਕਿ ਵੱਡੇ ਪੱਧਰ ਤੇ ਵੇਸਟੇਜ ਹੋ ਰਹੀ ਆ, ਤੇ ਅਗਲੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਵਾਰਸ ਹੋਣਗੀਆਂ ਤਾਂ ਉਹ ਪਾਣੀ ਦੇ ਨਾਂ ਤੇ ਵਾਰਸ ਹੋਣਗੀਆਂ, ਕਿਉਂਕਿ ਨ- ਨਦੀਆਂ ਦੇ ਵਿੱਚ ਵੀ ਪਾਣੀ ਦੀ ਮਿਕਦਾਰ ਜਿਹੜੀ ਹੈਗੀ ਆ ਉਹ ਘਟ ਰਹੀ ਹੈਗੀ ਆ। ਤੇ ਜਿਹੜੇ ਉਤਲੇ ਗਲੇਸ਼ੀਅਰਸ ਹੈਗੇ ਨੇ, ਜਿਵੇਂ ਲਦਾਖ ਦੇ ਵਿੱਚ ਆਪਣੇ ਮੇਨ ਗਲੇਸ਼ੀਅਰਸ ਹੈਗੇ ਨੇ ਲੇਹ ਲਦਾਖ ਦੇ ਵਿੱਚ, ਉਹ ਵੀ ਬਹੁਤ ਬੁਰੀ ਤਰ੍ਹਾਂ ਮੈਲਟ ਕਰ ਰਹੇ ਹੈਗੇ because of the changing temp ਜਿਹੜਾ ਕਲਾਈਮੈਟਿਕ ਚੇਂਜਸ ਹੋ ਰਹੀਆਂ ਨੇ।
ਜੀ
ਤੇ ਉਹਦੇ ਵਿੱਚ ਐਲ ਨੀਨੋ ਇਫੈਕਟ ਵੀ ਬਹੁਤ ਵੱਡੇ ਲੈਵਲ ਤੇ ਇਫੈਕਟ ਹੈਗਾ, ਪਰ ਇਹ ਸਾਰੇ ਦਾ ਜਿਹੜਾ ਹੈਗਾ ਆਪਣੇ ਕੁਦਰਤੀ ਸਰੋਤਾਂ ਤੇ ਸਿੱਧਾ ਇਫੈਕਟ ਕਰ ਰਹੇ ਹੈਗੇ ਆ, ਤੇ ਜਿਹਦੇ ਬਾਰੇ ਸੋਚਣ ਦੀ ਗੌਰਮੈਂਟਾਂ ਨੂੰ ਸੋਚਣ ਦੀ ਲੋੜ ਹੈਗੀ ਆ।
ਜੀ
ਆਪਣੇ ਨਾ ਤਾਂ ਇੱਥੇ ਕੋਈ ਰੇਨ ਹਾਰਵੈਸਟਿੰਗ ਦਾ ਕੋਈ ਪੁਖਤੇ ਪ੍ਰਬੰਧ ਨੇ। ਤੁਸੀਂ ਹੁਣ ਦੇਖ ਲਓ ਜਿਹੜੇ ਜਰਮਨੀ ਵਰਗੇ ਦੇਸ਼ ਨੇ, ਜਾਪਾਨ ਵਰਗੇ ਦੇਸ਼ ਨੇ, ਸਿੰਗਾਪੁਰ ਹੈਗਾ, ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਬਿਲਕੁਲ ਪੂਰੇ ਕੰਟਰੋਲ ਕੀਤਾ ਹੋਇਆ ਹੈਗਾ ਪਾਣੀ ਹਾਰਵੈਸਟਿੰਗ ਦੇ ਬਾਰੇ, ਤਾਂ ਕਿ ਜਿਹੜਾ ਵੱਧ ਤੋਂ ਵੱਧ ਪਾਣੀ ਹੈ ਜਿਹੜਾ ਕਿ ਉਹ ਸੇਵ ਕੀਤਾ ਜਾ ਸਕੇ।
ਜੀ
ਪਰ ਇੱਥੇ ਆਪਣੇ ਇਸ ਤਰ੍ਹਾਂ ਦੇ ਕੋਈ ਪ੍ਰਬੰਧ ਨਹੀਂ ਹੈਗੇ ਗੇ, ਜਿੱਥੇ ਹੈਗੇ ਤਾਂ ਬਹੁਤ ਘੱਟ ਲੈਵਲ ਤੇ ਪ੍ਰਬੰਧ ਹੈਗੇ, ਜਦ ਕਿ ਇਹ ਰੇਨ ਹਾਰਵੈਸਟਿੰਗ ਦਾ ਹਰ ਇੱਕ ਨੇਬਰਹੁੱਡ ਦੇ ਵਿੱਚ ਕੋਈ ਨਾ ਕੋਈ ਪ੍ਰਬੰਧ ਚਾਹੀਦਾ ਹੈਗਾ ਕਿ ਜਦੋਂ ਬਰਸਾਤਾਂ ਆਉਂਦੀਆਂ ਨੇ ਉਹ ਪਾਣੀ ਨੂੰ ਆਪਾਂ ਕਿਵੇਂ ਸਾਂਭ ਸਕੀਏ। ਨਾ ਤਾਂ ਵਾਟਰ ਬਾਡੀਜ਼ ਆਪਣੀਆਂ ਉਸ ਲੈਵਲ ਤੇ ਖੜੀਆਂ ਨੇ। ਜਿਹੜੇ ਇੱਕ ਸੌ ਪੰਜਾਹ ਵਾਟਰ ਰੈਜ਼ਰਵਾਇਰਸ ਨੇ ਇੰਡੀਆ ਦੇ ਵਿੱਚ, ਉਹਨਾਂ ਤੇ ਵੀ ਇਸ ਟਾਈਮ ਤੇ ਜਿਹੜਾ ਵਾਟਰ ਦਾ ਲੈਵਲ ਹੈਗਾ ਉਹ ਤੇਈ ਫੀਸਦੀ ਤੇ ਰਹਿ ਗਿਆ ਹੈਗਾ, ਸਿਰਫ ਤੇਈ ਪਰਸੈਂਟ।
ਜੀ
ਉਹਦੇ ਵਿੱਚ ਵੀ ਬਹੁਤ ਵੱਡੀ ਗਿਰਾਵਟ ਆਈ ਹੈਗੀ ਪਾਣੀ ਦੀ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਪਾਣੀ ਦਾ ਸੰਕਟ ਜਿਹੜਾ ਹੈਗਾ ਹੋਰ ਗੰਭੀਰ ਹੋਊਗਾ। ਹੁਣ ਤਾਂ ਆਪਾਂ ਸਿਰਫ ਦਿੱਲੀ 'ਚ ਹੀ ਦੇਖ ਰਹੇ ਹੈਗੇ ਆ ਖਬਰਾਂ 'ਚ ਜੋ ਆ ਰਿਹਾ ਹੈਗਾ ਕਿ ਦਿੱਲੀ ਬਹੁਤ ਵੱਡੇ ਵਾਟਰ ਕ੍ਰਾਈਸਿਸ 'ਚੋਂ ਲੰਘ ਰਿਹਾ ਹੈਗਾ, ਜਿਸ ਤਰ੍ਹਾਂ ਮੈਂ ਸੰਗਰੂਰ ਦਾ ਜ਼ਿਕਰ ਕੀਤਾ ਹੈਗਾ, ਸਿਟੀ ਸੰਗਰੂਰ ਦਾ। ਪਰ ਤੁਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਸ਼ਹਿਰਾਂ ਵਿੱਚ ਤੇ ਹੋਰ ਕਸਬਿਆਂ ਵਿੱਚ ਵੀ ਪਾਣੀ ਦਾ ਸੰਕਟ ਹੋਰ ਗੰਭੀਰ ਹੋ ਸਕਦਾ ਹੈਗਾ।
ਜੀ ਗਿੱਲ ਸਾਹਿਬ, ਇੱਕ ਖਬਰ ਆ ਰਹੀ ਹੈ, ਬਹੁਤੀ ਪੁਸ਼ਟੀ ਤਾਂ ਉਹਦੀ ਨਹੀਂ ਹੋ ਰਹੀ, ਕਿ ਜਿਹੜੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਹੁਣ ਤਾਂ ਮੈਂਬਰ ਪਾਰਲੀਮੈਂਟ ਵੀ ਹੈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਖਿਲਾਫ ਤਿੰਨ ਜੂਨ ਨੂੰ ਕਹਿੰਦੇ ਐਨ ਐਸ ਏ ਵਧਾ ਦਿੱਤਾ ਗਿਆ। ਅਫੀਸ਼ੀਅਲ ਇਹਦੀ ਪੁਸ਼ਟੀ ਕੋਈ ਨਹੀਂ, ਪਰ ਕੀ ਲੱਗਦਾ ਕਿ ਜੇ ਵਧਾਇਆ ਵੀ ਗਿਆ ਤਾਂ ਇਹ ਗਲਤ ਤਰੀਕਾ ਨਹੀਂ ਹੈ ਜੀ?
ਨਹੀਂ, ਇਹ ਜਿਹੜੀ ਹੈਗੀ ਹੈ ਨਾ ਰਿਪੋਰਟ, ਡੀਸੀ ਅੰਮ੍ਰਿਤਸਰ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਨੋਟਿਸ ਭੇਜਿਆ ਹੈਗਾ ਕਿ ਉਹਨਾਂ ਤੇ ਜਿਹੜੀ ਬਾਕੀ ਹੈਗੇ ਆ ਅੰਮ੍ਰਿਤਪਾਲ ਦੇ ਨਾਲ ਤੇ ਉਹ ਅੰਮ੍ਰਿਤਪਾਲ, ਇਹਨਾਂ ਤੇ ਇੱਕ ਸਾਲ ਲਈ ਐਨ ਐਸ ਏ ਹੋਰ ਵਧਾ ਦਿੱਤਾ ਗਿਆ, ਜਿਹੜਾ ਕਿ ਬਿਲਕੁਲ ਕਾਨੂੰਨੀ ਤੌਰ ਤੇ ਕਈ ਵਕੀਲਾਂ ਨੇ, ਨਾਮੀ ਵਕੀਲਾਂ ਨੇ ਕਿਹਾ ਕਿ ਇਹ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈਗੀ ਆ।
ਕਿਉਂਕਿ ਉਹਨਾਂ ਨੂੰ ਪ੍ਰੋਪਰ ਸੁਣਵਾਈ ਦਿੱਤੀ ਜਾਣੀ। ਪਰ ਦੇਖਣ ਵਾਲੀ ਇਹ ਵੀ ਗੱਲ ਆ ਵੀ ਉਹਨਾਂ ਦੇ ਜਿਹੜੇ ਵਕੀਲ ਆ, ਉਹ ਇਸ ਨੂੰ ਚੈਲੰਜ ਕਿਉਂ ਨਹੀਂ ਕਰ ਰਹੇ ਕੋਰਟਸ ਦੇ ਵਿੱਚ?
ਹੂੰ ਹੂੰ
ਤੁਸੀਂ ਦੇਖੋ ਹੁਣ ਜਿਹੜਾ ਅਬਦੁਲ ਰਸ਼ੀਦ ਹੈਗਾ, ਜਿਹੜਾ ਕਸ਼ਮੀਰ ਤੋਂ ਚੁਣੇ ਗਏ ਨੇ ਇੰਡੀਪੈਂਡੈਂਟ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੇ ਉਮਰ ਅਬਦੁੱਲਾ ਨੂੰ ਹਰਾਇਆ ਹੈਗਾ, ਉਹ ਵੀ ਪੰਜ ਸਾਲ ਤੋਂ ਤਿਹਾੜ ਜੇਲ੍ਹ ਦੇ ਵਿੱਚ ਹੈਗੇ ਆ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ। ਉਹਨਾਂ ਤੇ ਯੂਏਪੀਏ ਲੱਗਿਆ ਹੋਇਆ ਹੈਗਾ, ਅਨਲਾਫੁਲ ਐਕਟੀਵਿਟੀਜ਼ ਐਕਟ ਜਿਹੜਾ ਹੈਗਾ। ਉਹਨਾਂ ਨੇ ਹਾਈ ਉਹਨਾਂ ਨੇ ਹਾਈ ਕੋਰਟ ਮੂਵ ਕੀਤੀ ਹੋਈ ਆ, ਦਿੱਲੀ ਦੀ ਜਿਹੜੀ ਕੋਰਟ ਆ, ਤੇ ਉਹਨਾਂ ਨੂੰ ਬਾਈ ਜੂਨ ਉਹਨਾਂ ਨੂੰ ਮਿਲੀ ਹੈਗੀ ਤਰੀਕ ਸੁਣਵਾਈ ਦੇ ਲਈ। ਉਹਨਾਂ ਉਹਨਾਂ ਨੇ ਇੰਟਰਮ ਬੇਲ ਮੰਗੀ ਹੈਗੀ ਤਾਂ ਕਿ ਉਹ ਸਹੁੰ ਚੱਕ ਸਕਣ, ਪਰ ਇਸ ਤਰ੍ਹਾਂ ਦੀ ਐਪਲੀਕੇਸ਼ਨ ਕੋਈ ਅੰਮ੍ਰਿਤਪਾਲ ਹੁਣਾਂ ਵੱਲੋਂ ਨਹੀਂ ਲੱਗੀ ਗਈ ਆ। ਇਹ ਵੀ ਇਹ ਵੀ ਸੋਚਣ ਵਾਲੀ ਗੱਲ ਹੈਗੀ ਆ ਵੀ ਉਹਨਾਂ ਦੇ ਵਕੀਲਾਂ ਨੇ ਕਿਉਂ ਨਹੀਂ ਹਜੇ ਤੱਕ ਕੋਈ ਕਿਸੇ ਤਰ੍ਹਾਂ ਕੋਰਟ ਨੂੰ ਮੂਵ ਕੀਤਾ ਜਾਂ ਚੈਲੰਜ ਕਿਉਂ ਨਹੀਂ ਕਰ ਰਹੇ ਉਹ ਐਨਐਸਏ ਨੂੰ।
ਜੀ ਜੀ ਗਿੱਲ ਸਾਹਿਬ ਜੀ, ਹਾਂਜੀ, ਪਲੀਜ਼ ਕੈਰੀ ਔਨ।
ਮਤਲਬ ਇਸ ਚੀਜ਼ ਇਸ ਚੀਜ਼ ਦਾ ਵੀ ਸੋਚਣ ਵਾਲੀ ਗੱਲ ਆ। ਪਰ ਜੋ ਪੰਜਾਬ ਸਰਕਾਰ ਨੇ ਇਹ ਡਿਸੀਜਨ ਲਿਆ ਯੂਨੀਲੈਟਰਲੀ, ਇਹ ਡਿਸੀਜਨ ਗਲਤ ਹੈਗਾ ਤੇ ਇਹ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈਗੀ ਹੈ ਇਹ।
ਜੀ ਗਿੱਲ ਸਾਹਿਬ, ਨੀਟ ਦਾ ਇੱਕ ਪੇਪਰ, ਵੈਸੇ ਤਾਂ ਬਹੁਤ ਸਾਰੇ ਪੇਪਰ ਅੱਜ ਕੱਲ੍ਹ ਲੀਕ ਹੋ ਰਿਹਾ ਤੇ ਹੁਣ ਇਹਦੀ ਵੀ ਚਰਚਾ ਹੈ, ਪਰ ਸਾਡਾ ਜਿਹੜਾ ਪ੍ਰੀਖਿਆਵਾਂ ਲੈਣ ਵਾਲਾ ਢਾਂਚਾ ਹੈਗਾ ਜਾਂ ਸਰਕਾਰ ਹੈ, ਇਹ ਕਿੱਧਰ ਨੂੰ ਜਾ ਰਹੀ ਹੈ ਜੀ ਫਿਰ?
ਅੱਜ ਵੀ ਜਿਹੜੀਆਂ ਅਖਬਾਰਾਂ ਦੀਆਂ ਹੈਡਿੰਗਸ ਨੇ ਨਾ, ਇਹ ਹੈਗਾ ਕਿ ਸਟੂਡੈਂਟਸ ਦੀ ਆਪ ਮੰਨੇ ਹੈਗੇ ਕਿ ਉਹਨਾਂ ਨੇ ਤੀਹ ਤੀਹ ਲੱਖ ਰੁਪਇਆ ਇੱਕ ਪੇਪਰ ਲੀਕ ਦੇ ਲਈ ਦਿੱਤਾ ਹੈਗਾ। ਮਤਲਬ ਕਿ ਕੁਝ ਸਟੂਡੈਂਟ ਬਿਹਾਰ ਚੋਂ ਮੰਨੇ ਨੇ, ਕੁਝ ਗੁਜਰਾਤ ਚ ਬੰਦੇ ਸਾਹਮਣੇ ਆਏ ਨੇ। ਇਹ ਜਿਹੜਾ ਨੈਸ਼ਨਲ ਟੈਸਟਿੰਗ ਏਜੰਸੀ ਹੈਗੀ, ਜਿਹੜੀ ਏਜੰਸੀ ਦੀ ਰਿਸਪੌਂਸਿਬਿਲਟੀ ਹੈਗੀ ਸਾਰੇ ਇਦਾਂ ਦੇ ਸੈਂਸਿਟਿਵ ਪੇਪਰਸ ਜਿਹੜੇ ਐਲੀਜੀਬਿਲਟੀ ਟੈਸਟ ਹੈਗੇ ਆ ਫॉर ਐਡਮਿਸ਼ਨ ਟੂ, ਮਤਲਬ ਕਿ ਚਾਹੇ ਮੈਡੀਕਲ ਸਾਇੰਸਸ ਦੇ ਵਿੱਚ ਹੈਗੀ ਆ ਤੇ ਚਾਹੇ ਆਈ ਆਈ ਟੀਜ਼ ਦੇ ਵਿੱਚ ਹੈਗਾ, ਜੇ ਈ ਦਾ ਜਿਹੜਾ ਟੈਸਟ ਹੈਗਾ। ਇੱਥੇ ਨੀਟ ਦਾ ਜਿਹੜਾ ਪੇਪਰ ਹੋਇਆ ਹੈਗਾ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਧਾਂਦਲੀ ਸਾਹਮਣੇ ਆਈ ਹੈਗੀ ਆ। ਇੱਕ ਤਾਂ ਇਹ ਹੈਗਾ ਕਿ ਸੜਸਠ ਬੱਚਿਆਂ ਦੇ ਸੌ ਬਟਾ ਸੌ ਸਕੋਰ ਹੈਗਾ, ਸੱਤ ਸੌ ਵੀਹ ਆਊਟ ਆਫ ਸੱਤ ਸੌ ਵੀਹ। ਉਹ ਵੀ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਖੜਾ ਕਰਦਾ ਹੈਗਾ। ਬਾਕੀ ਵੀ ਜਿਹੜਾ ਈਵਨ ਸੁਪਰੀਮ ਕੋਰਟ ਨੇ ਇਹਦਾ ਤੇ ਗੰਭੀਰ ਨੋਟਿਸ ਲਿਆ ਹੈਗਾ, ਤੇ ਹੁਣ ਦੇਖੋ ਵੀ ਜੇ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਲਾਗੂ ਹੁੰਦੀਆਂ ਨੇ, ਉਹਨਾਂ ਨੇ ਕਿਹਾ ਵੀ ਭਾਵੇਂ zero point zero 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 ਇੱਕ ਪਰਸੈਂਟ ਵੀ ਇਹਦੇ ਵਿੱਚ ਕੋਈ ਸ਼ੱਕ ਖੜਾ ਹੁੰਦਾ ਹੈਗਾ, ਤਾਂ ਇਹ ਸ਼ੰਕੇ ਦੂਰ ਕਰਨ ਲਈ ਤਾਂ ਇਹਦਾ ਦੁਬਾਰਾ ਟੈਸਟ ਹੋਵੇ ਤੇ ਚਾਹੇ ਇਹਦਾ ਇਹਦੀ ਜਿੰਨੀਆਂ ਵੀ ਇਹਦੀਆਂ ਫਾਲਟ ਲਾਈਨਸ ਨੇ ਉਹ ਦੂਰ ਕੀਤੀਆਂ ਜਾਣ। ਪਰ ਇਹ ਗੱਲ ਹੈ ਕਿ ਗਵਰਨਮੈਂਟ, ਜਿਹੜੀ ਇੰਡੀਆ ਦੀ ਗਵਰਨਮੈਂਟ ਆ, ਉਹ ਡਿਨਾਈ ਕਰ ਰਹੀ ਹੈਗੀ ਟੋਟਲ ਵੀ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਫਾਲਟ ਨਹੀਂ ਹੈਗੀ। ਪਰ ਹੁਣ ਜਿਵੇਂ ਲੋਕੀ ਪੁਖਤਾ ਰੂਪ ਵਿੱਚ ਸਬੂਤ ਨਾਲ ਬਾਹਰ ਆ ਰਹੇ ਹੈਗੇ ਆ, ਉਹਦੇ ਨਾਲ ਗਵਰਨਮੈਂਟ ਨੂੰ ਮੇਰੇ ਖਿਆਲ ਆਪਣੀ ਪੋਜੀਸ਼ਨ ਕਲੀਅਰ ਕਰਨੀ ਪਊਗੀ ਵੀ ਇਹਨਾਂ ਦੀ ਇਸ ਬਾਰੇ ਕੀ ਪੋਜੀਸ਼ਨ ਹੈਗੀ, ਕਿਉਂਕਿ ਨੀਟ ਦੇ ਜਿਹੜੇ ਐਗਜ਼ਾਮੀਨੇਸ਼ਨ ਹੈਗਾ ਉਹ ਬੜਾ ਅਹਿਮ ਐਗਜ਼ਾਮੀਨੇਸ਼ਨ ਹੈਗਾ। ਇੱਕ ਲੱਖ ਜਿਹੜੀ ਮੈਡੀਕਲ ਸਕੂਲਾਂ ਦੀ ਸੀਟ ਹੈਗੀ ਆ, ਉਹ ਨੀਟ ਦੇ ਰਾਹੀਂ ਭਰੀ ਜਾਂਦੀ ਹੈਗੀ ਆ ਆਲ ਇੰਡੀਆ ਲੈਵਲ ਤੇ। ਸੋ ਇਹ ਇੱਕ ਅਹਿਮ ਪ੍ਰੀਖਿਆ ਹੈਗੀ ਆ ਤੇ ਜੇ ਇਹਨਾਂ ਵਿੱਚ ਵੀ ਆਪਾਂ ਦੇਖ ਰਹੇ ਹਾਂ, ਹੋਰ ਵੀ ਜਿਹੜੀਆਂ ਪ੍ਰੀਖਿਆ ਨੇ, ਸਮੇਂ-ਸਮੇਂ ਸਿਰ ਇਹ ਆਉਂਦਾ ਰਹਿੰਦਾ ਹੈਗਾ ਵੀ ਉਹਨਾਂ ਵਿੱਚ ਕੋਈ ਨਾ ਕੋਈ ਕਿਸੇ ਪ੍ਰਕਾਰ ਦਾ ਜਾਂ ਤਾਂ ਪੇਪਰ ਲੀਕ ਹੋਇਆ ਹੈਗਾ, ਜਾਂ ਉਸ ਤੋਂ ਬਾਅਦ ਸ਼ੀਟਾਂ ਚੇਂਜ ਹੋਈਆਂ ਨੇ, ਜਾਂ ਕੋਈ ਹੋਰ ਇਸ ਤਰ੍ਹਾਂ ਦੀ ਧਾਂਦਲੀ ਹੋਈ ਹੈਗੀ ਆ।
ਜੀ ਗਿੱਲ ਸਾਹਿਬ, ਇੱਕ ਮੰਦਭਾਗੀ ਖਬਰ ਵੀ ਸਾਹਮਣੇ ਆ ਰਹੀ ਹੈ, ਕਿਉਂਕਿ ਹੀਟ ਵੇਵ ਨੇ ਪੂਰੀ ਦੁਨੀਆ ਨੂੰ ਆਪਦੇ ਸਕੰਜੇ ਦੇ ਵਿੱਚ ਲਿਆ ਹੋਇਆ ਹੈ। ਭਾਰਤ ਹੋਵੇ ਜਾਂ ਏਸ਼ੀਆ ਹੋਵੇ, ਇੱਥੇ ਤਾਂ ਬਹੁਤ ਸਾਰੇ ਮੁਲਕ ਹੈ ਜਿਹੜੇ ਉੱਤੇ ਸਾਹਮਣਾ ਕਰਨਾ ਪੈ ਰਿਹਾ। ਹੁਣ ਮੱਕੇ ਲੋਕ ਹੱਜ ਕਰਨ ਜਾਂਦੇ ਨੇ ਤੇ ਉੱਥੋਂ ਖਬਰਾਂ ਆਈਆਂ ਕਿ ਪੰਜ ਸੌ ਤੋਂ ਵੱਧ ਮੌਤਾਂ ਇਕੱਲੇ ਯਾਤਰੀਆਂ, ਹੱਜ ਯਾਤਰੀਆਂ ਦੀਆਂ ਹੋ ਗਈਆਂ।
ਜਿਹੜੀ ਐਸੋਸੀਏਟਿਡ ਪ੍ਰੈਸ ਦੀ ਖਬਰ ਹੈ ਨਾ ਵੀ ਜਿਹੜੇ ਇਸ ਵਾਰੀ ਪੰਜ ਦਿਨਾਂ ਦੀ ਹੱਜ ਦੀ ਪਿਲਗ੍ਰਿਮੇਜ ਸੀਗੀ ਮੱਕੇ ਤੇ ਹੋਰ ਜਿਹੜੀਆਂ ਉਹਨਾਂ ਦੀਆਂ ਰਿਲੀਜੀਅਸ ਹੋਲੀਐਸਟ ਸਾਈਟਸ ਹੈਗੀਆਂ ਨੇ ਸਾਊਦੀ ਅਰੇਬੀਆ ਦੇ ਵਿੱਚ, ਉੱਥੇ ਜਿਹੜੀ ਹੈਗੀ ਇੰਟੈਂਸ ਹੀਟ ਵੇਵ ਚੱਲ ਰਹੀ ਹੈਗੀ, ਸੰਤਾਲੀ ਡਿਗਰੀ ਪਲੱਸ ਜਿਹੜਾ ਟੈਂਪਰੇਚਰ ਹੈਗਾ ਤੇ ਉੱਥੇ ਤਕਰੀਬਨ ਤਕਰੀਬਨ ਦੋ ਮਿਲੀਅਨ ਪਲੱਸ ਲੋਕ ਜਿਹੜੇ ਹੈਗੇ ਹੱਜ ਕਰਨ ਜਾਂਦੇ ਹੈਗੇ ਆ ਤੇ ਉੱਥੇ ਜਿਹੜੀਆਂ ਡੈਥਸ ਆਈਆਂ ਨੇ, ਜਿਹੜੀਆਂ ਕਿ ਰਿਪੋਰਟਡ ਡੈਥਸ ਹੈਗੀਆਂ ਨੇ, ਉਹ ਆਈਆਂ ਨੇ ਪੰਜ ਸੌ ਪੰਜਾਹ, ਪਰ ਜਿਹੜੀ ਅਨਆਫੀਸ਼ੀਅਲ ਫਿਗਰ ਆ ਰਹੀ ਹੈਗੀ ਉਹਦੇ ਚ ਆਇਆ ਹੈਗਾ ਕਿ ਛੇ ਸੌ ਤੇ ਛੇ ਸੌ ਪਲੱਸ ਲੋਕੀ ਜਿਹੜੇ ਹੈਗੇ ਆ ਹੀਟ ਵੇਵ ਨੂੰ ਸਕੰਮ ਕਰ ਚੁੱਕੇ ਹੈਗੇ ਆ ਤੇ ਉਹਨਾਂ ਦੀਆਂ ਫੈਮਲੀਜ਼ ਜਿਹੜੀਆਂ ਨੇ ਹੁਣ ਉਹਨਾਂ ਦੀਆਂ ਬੋਡੀਜ਼ ਵਗੈਰਾ ਲੈਣ ਲਈ ਉੱਥੇ ਗਈਆਂ ਹੋਈਆਂ ਨੇ। ਪਰ ਮਤਲਬ ਕਿ ਇਹ ਜਿਹੜੀ ਹੀਟ ਵੇਵ ਹੈਗੀ ਆ ਇਹ ਸਾਰੇ ਥਾਂ ਹੀ ਆਪਣਾ ਪ੍ਰਭਾਵ ਦਿਖਾ ਰਹੀ ਆ। ਸਾਰੀ ਦੁਨੀਆ ਦੇ ਵਿੱਚ ਜਿਹੜੀ ਹੈਗੀ ਆ ਇੰਟੈਂਸ ਹੀਟ ਵੇਵ ਚੱਲ ਰਹੀ ਆ। ਆਪਣੇ ਪੰਜਾਬ 'ਚ ਵੀ ਤੁਸੀਂ ਦੇਖ ਲਓ ਵੀ ਕਿੰਨੀ ਜ਼ਿਆਦਾ ਇੰਟੈਂਸ ਹੀਟ ਹੈਗੀ ਆ। ਤੁਹਾਡੇ ਤਾਂ ਬਠਿੰਡੇ ਵਿੱਚ ਤਾਂ ਪੰਜਾਹ ਡਿਗਰੀ ਦੇ ਨੇੜੇ ਵੀ ਟੈਂਪਰੇਚਰ ਢੁੱਕ ਗਿਆ ਹੈਗਾ ਤੇ ਇੱਥੇ ਵੀ ਸਾਡੇ ਲੁਧਿਆਣੇ ਵੀ ਸੰਤਾਲੀ ਕਈ ਵਾਰ ਟੱਚ ਕੀਤਾ ਹੈਗਾ।
ਜੀ
ਤੇ ਇਹਦੇ ਨਾਲ ਇੱਕ ਤਾਂ ਨਾ ਤਾਂ ਕੋਈ ਰਾਹਤ ਹਜੇ ਲੱਗ ਰਹੀ ਹੈ ਕਿ ਮਾਨਸੂਨ, ਪਹਿਲੇ ਕਹਿੰਦੇ ਸੀ ਵੀ ਲਾਸਟ ਵੀਕ ਆਫ ਜੂਨ ਦੇ ਵਿੱਚ ਮਾਨਸੂਨ ਪੰਜਾਬ ਨੂੰ ਹਿੱਟ ਕਰ ਜੂਗਾ, ਪਰ ਹਜੇ ਤੱਕ ਤਾਂ ਨਾਰਥ ਇੰਡੀਆ ਵਿੱਚ ਕਿਤੇ ਵੀ ਮਾਨਸੂਨ ਦੀ ਦਸਤਕ ਦਿਖਾਈ ਨਹੀਂ ਦੇ ਰਹੀ।
ਜੀ ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਸ਼ਾਮਲ ਹੋਏ ਹੋ ਤੇ ਸਾਂਝ ਪਾਈ।
Thank you so much Sukhnaib.
Welcome ਜੀ। Ranjit Singh Kuki Gill ਹੋਰੇ ਆਪਣੇ ਨਾਲ ਸ਼ਾਮਲ ਨੇ ਜੀ ਤੇ ਇਹਨਾਂ ਦੇ ਨਾਲ ਗੱਲਬਾਤ ਤੁਸੀਂ ਸੁਣ ਰਹੇ ਸੀ। ਹੁਣ ਇੱਕ ਹੋਰ ਜਿਹੜੀ ਜ਼ਰੂਰੀ ਸੂਚਨਾ ਤੁਹਾਡੇ ਨਾਲ ਦੱਸ ਦਈਏ ਕਿ ਅਸੀਂ ਇਸ ਪਲੇਟਫਾਰਮ ਤੋਂ ਡੇਲੀ ਕੋਈ ਨਾ ਕੋਈ ਪ੍ਰੋਗਰਾਮ ਲਾਈਵ ਕਰਿਆ ਕਰਾਂਗੇ। ਤੁਹਾਡਾ ਕੋਈ ਬਿਜ਼ਨਸ ਹੈ, ਤੁਹਾਨੂੰ ਲੱਗਦਾ ਕਿ ਇਸ ਪਲੇਟਫਾਰਮ ਤੇ ਅਸੀਂ ਬਾਕੀਆਂ ਦੇ ਨਾਲੋਂ ਵਧੀਆ ਗੱਲ ਕਰਦੇ ਹਾਂ ਜਾਂ ਪੰਜਾਬ ਪੱਖੀ ਗੱਲ ਕਰਦੇ ਹਾਂ ਜਾਂ ਮਨੁੱਖਤਾਵਾਦੀ ਗੱਲ ਕਰਦੇ ਹਾਂ, ਤਾਂ ਜ਼ਰੂਰ ਜਿਹੜਾ ਵੀ ਤਰੀਕਾ ਹੈ, ਜਿਵੇਂ ਵੀ ਤੁਸੀਂ ਸਹਿਯੋਗ ਦੇਣਾ ਚਾਹੁੰਦੇ ਹੋ, ਲਾਈਕ, ਕਮੈਂਟ, ਸ਼ੇਅਰ, ਸਪਾਂਸਰ, ਬਹੁਤ ਸਾਰਾ ਕੁਛ ਹੈ।
ਉਹ ਕੁਛ ਵੀ ਕਰ ਸਕਦੇ ਹੋ, ਕਿਉਂਕਿ ਜੇ ਤੁਸੀਂ ਕਮੈਂਟ ਕਰਦੇ ਹੋ ਉਹਦੇ ਨਾਲ ਵੀ ਸਾਡੀ ਗੱਲ ਦੇ ਉੱਤੇ ਵਜਨ ਪੈਂਦਾ, ਚਾਹੇ ਤੁਸੀਂ ਸਾਡੀ ਗੱਲ ਨਾਲ ਸਹਿਮਤ ਹੋ ਜਾਂ ਅਸਹਿਮਤ ਹੋ। ਜੇ ਤੁਸੀਂ ਲਾਈਕ ਕਰਦੇ ਹੋ ਉਹ ਵੀ ਸਾਡੇ ਵਾਸਤੇ ਫਾਇਦੇਮੰਦ ਹੈ। ਪਹਿਲਾਂ ਮੈਂ ਕਹਿੰਦਾ ਹੁੰਦਾ ਸੀ ਕਿ ਲਾਈਕ ਤਾਂ ਕਰਿਓ ਜੇ ਸਾਡੀ ਗੱਲ ਵਧੀਆ ਲੱਗੇ, ਉਹ ਗੱਲ ਹੁਣ ਵੀ ਕਹਿੰਦੇ ਆਪਾਂ, ਉਸੇ ਤੇ ਸਟੈਂਡ ਕਰਦੇ ਹਾਂ। ਤੀਜੀ ਗੱਲ ਕਿ ਜੇ ਸਾਡੀ ਗੱਲਬਾਤ ਹੈ ਜਿਹੜੀ ਤੁਸੀਂ ਸੁਣ ਰਹੇ ਹੋ, ਇਹਨੂੰ ਲੱਗਦਾ ਕਿ ਸ਼ੇਅਰ ਕਰਨ ਦੀ ਲੋੜ ਹੈ, ਤਾਂ ਜ਼ਰੂਰ ਆਪਦੇ ਵੱਧ ਤੋਂ ਵੱਧ ਸੱਜਣਾਂ ਨਾਲ ਸ਼ੇਅਰ ਕਰੋ। ਸਾਡੇ ਪੇਜ, ਸਾਡੇ ਚੈਨਲ ਦੇ ਉੱਤੇ ਜਿੰਨੇ ਵੱਧ ਬੰਦੇ ਜੁੜਨਗੇ, ਵੱਧ ਟ੍ਰੈਫਿਕ ਹੋਊਗਾ, ਓਨਾ ਅਸੀਂ ਹੋਰ ਵਧੀਆ ਕੰਮ ਕਰਨ ਦਾ ਯਤਨ ਕਰਾਂਗੇ। ਕਿਉਂਕਿ ਜੇ ਵੀਹ ਬੰਦੇ ਸਾਨੂੰ ਦੇਖਣਗੇ ਤਾਂ ਫਿਰ ਉਹ ਕੀ ਕਹਿੰਦੇ ਹੁੰਦੇ ਕਿ ਗੰਜੀ ਕੀ ਨਹਾ ਲੂ ਤੇ ਕੀ ਨਿਚੋੜ ਲੂ, ਸਮੱਸਿਆ ਫਿਰ ਉੱਥੇ ਆ ਜੂ। ਤੇ ਇਸ ਕਰਕੇ ਨਾਲ ਇਹ ਹੈ ਕਿ ਜਿੰਨੇ ਸਾਡੇ ਵਿਊਜ਼ ਵੱਧ ਆਉਂਦੇ ਨੇ, ਚੰਗੇ ਥਾਵਾਂ ਤੇ ਵੱਧ ਸੁਣਿਆ ਜਾਂਦਾ, ਉਹਦਾ ਫਾਇਦਾ। ਤੁਸੀਂ ਆਪਦਾ ਕੋਈ ਬਿਜ਼ਨਸ ਸਾਡੇ ਨਾਲ ਪ੍ਰਮੋਟ ਕਰਨਾ ਚਾਹੁੰਦੇ ਹੋ, ਮੇਰੇ ਨਾਲ ਸੰਪਰਕ ਕਰ ਸਕਦੇ ਹੋ nine four one seven five two five seven six two. India ਦਾ ਨੰਬਰ ਚੁਰਾਨਵੇਂ ਇੱਕ ਪਝੱਤਰ ਪੱਚੀ ਸੱਤ ਬਾਹਠ। ਪੰਜ ਦਿਨ ਸਾਡੇ ਲਾਈਵ ਪ੍ਰੋਗਰਾਮ ਹੋਇਆ ਕਰਨਗੇ। ਉਹ ਕੁਛ ਵੀ ਹੋਵੇ ਇਸ ਵਕਤ ਤੁਹਾਡੇ ਨਾਲ ਜੁੜਿਆ ਕਰਾਂਗੇ ਤੇ ਪੰਜਾਬ ਨਾਲ ਹਮੇਸ਼ਾ ਜੁੜੇ ਰਹਾਂਗੇ। ਤੁਹਾਨੂੰ ਲੱਗਦਾ ਹੈ ਕਿ ਆਹ ਪਲੇਟਫਾਰਮ ਸੁਖਨੈਬ ਸਿੰਘ ਸਿੱਧੂ ਦਾ page, P N O Media Group ਦਾ YouTube channel, Facebook page, ਸਾਡੀ ਵੈਬਸਾਈਟ Punjabi News Online ਕੁਝ ਚੰਗਾ ਕਰਦੇ ਆ ਤਾਂ ਸਹਿਯੋਗ ਦਿੱਤਾ ਜਾ ਸਕਦਾ। ਉਮੀਦ ਇਹੀ ਹੈ ਕਿ ਤੁਸੀਂ ਵੀ ਪੰਜਾਬ ਨੂੰ ਜੇ ਪਿਆਰ ਕਰੋਗੇ ਜਾਂ ਕਰਦੇ ਹੋ ਤਾਂ ਤੁਸੀਂ ਸਾਡਾ ਸਹਿਯੋਗ ਜ਼ਰੂਰ ਕਰੋਗੇ। ਤੇ ਜੇ ਤੁਹਾਨੂੰ ਲੱਗਦਾ ਕਿ ਸਾਡੀ ਗੱਲਬਾਤ 'ਚ ਕੋਈ ਦਮ ਨਹੀਂ, ਕੋਈ ਕਣਕੰਡਾ ਨਹੀਂ, ਫਿਰ ਅਸੀਂ ਵੀ ਸਮਝ ਲਾਂਗੇ ਕਿ ਸੱਚੀ ਅਸੀਂ ਵੀ ਜਾਬਾਂ ਦਾ ਭੇੜ ਮਾਰਦੇ ਹਾਂ। ਫਿਰ ਮਿਲਦੇ ਹਾਂ, ਰੱਬ ਰਾਖਾ।